ਜੇ ਅਸੀਂ ਇੰਨੇ ਸਾਲਾਂ 'ਚ ਇਸੇ ਭਰਮ 'ਚ ਹੀ ਰਹਿਣਾ, ਕਾਂਗਰਸ ਆ ਕੇ, ਚੰਨੀ ਹੋਰੀਂ ਆ ਕੇ ਪੰਜਾਬ ਯੂਨੀਵਰਸਿਟੀ ਬਚਾਉਣਗੇ, ਜਾਂ ਕੋਈ ਵੀ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੀਡਰ ਨੇ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਰਹੇ, ਜਿਨ੍ਹਾਂ ਦੇ ਰਾਜ 'ਚ ਆਪ ਐਜੂਕੇਸ਼ਨ ਇਹ ਕੁਛ ਹੁੰਦਾ, ਯੂਨੀਵਰਸਿਟੀਆਂ 'ਚ ਇਹ ਕੁਛ ਹੁੰਦਾ, ਉਹ ਬਚਾ ਲੈਣਗੇ, ਇਹ ਹੈਗਾ ਬਹੁਤ ਵੱਡਾ ਭੁਲੇਖਾ। ਪ੍ਰਾਈਵੇਟ ਯੂਨੀਵਰਸਿਟੀ ਬਣਾਉਣ ਦਾ ਕਾਨੂੰਨ ਜਿਹੜੀ 2002 ਤੋਂ 7 ਦੇ ਵਿੱਚ ਕੈਪਟਨ ਗੌਰਮੈਂਟ ਸੀ, ਉਦੋਂ ਸਭ ਤੋਂ ਪਹਿਲਾਂ ਲਵਲੀ ਯੂਨੀਵਰਸਿਟੀ ਬਣੀ, ਉਹਦਾ ਕਾਨੂੰਨ ਉਹਨਾਂ ਨੇ ਬਣਾਇਆ। ਇਸੇ ਤਰ੍ਹਾਂ ਉਦੋਂ ਬਾਅਦ ਦੇ ਵਿੱਚ ਵੀ ਜਿਹੜੀ ਵੀ ਗੌਰਮੈਂਟ ਆਈ, ਬਾਦਲ ਗੌਰਮੈਂਟ ਆਈ, ਉਹਨੇ ਪ੍ਰਾਈਵੇਟ ਯੂਨੀਵਰਸਿਟੀਆਂ ਦਾ ਕਾਨੂੰਨ, ਇਹਨਾਂ ਨੇ ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹੀਆਂ। ਇਹਨਾਂ ਤੋਂ ਅਸੀਂ ਕੀ ਤਵੱਕੋ ਕਰਾਂਗੇ? ਹੁਣ ਕਾਂਗਰਸ ਦੇ ਰਾਜ ਦੇ ਅੰਦਰ ਇਹੋ ਜਿਹਾ ਬਥੇਰਾ ਕੁਛ ਹੋਇਆ, ਸਿਲੇਬਸਾਂ ਦੇ ਅੰਦਰ ਤਬਦੀਲੀਆਂ ਦੇ ਕੰਮ ਵੀ ਇਹਨਾਂ ਦੇ ਅੰਦਰ ਉਹਦੇ ਅਧੀਨ ਹੁੰਦੇ ਰਹੇ ਆ। ਨਿੱਜੀਕਰਨ ਸਿੱਖਿਆ ਦਾ ਹੋਵੇ, ਇਹ ਸਾਰਿਆਂ ਦੀ ਨੀਤੀ ਹੈ। ਇਸ ਕਰਕੇ ਉਹਨਾਂ ਦੇ ਨਾਲ ਰਲ ਕੇ ਇਹ ਲੜਾਈ ਨਹੀਂ ਲੜੀ ਜਾ ਸਕਦੀ। ਪੰਜਾਬ ਦੇ ਲੜਨ ਵਾਲੇ ਲੋਕਾਂ ਦਾ, ਯੂਨੀਅਨਾਂ ਵਾਲਿਆਂ ਦਾ, ਜਿਹੜੇ ਹੱਕਾਂ ਲਈ ਲੜਦੇ ਆ, ਉਹਨਾਂ ਦਾ ਤਾਂ ਕੰਮ ਬਣਦਾ ਵੀ ਉਹ ਇਹਨਾਂ ਪਾਰਟੀਆਂ ਦਾ ਵੀ ਪਰਦਾ ਚਾਕ ਕਰਨ, ਉਹ ਇਹ ਵੀ ਕਹਿਣ ਵੀ ਇਹਨਾਂ ਨੂੰ ਇਹੋ ਜਿਹੇ ਮੰਚ ਨਾ ਦੇਣ ਜਿੱਥੇ ਆ ਕੇ ਇਹ ਦਾਅਵਾ ਕਰ ਸਕਣ। ਉਹਨਾਂ ਨੂੰ ਤਾਂ ਸੌਖਾ ਹੀ ਲੱਗਦਾ।
ਪ੍ਰੋਪਰ ਪੰਜਾਬ ਨੂੰ ਹੈਂਡਓਵਰ ਕਰ ਦਿੰਦੇ ਆ ਕਿ ਪੰਜਾਬ ਸਰਕਾਰ ਉਹਨੂੰ ਚਲਾ ਪਾਊਗੀ, ਜਿਹੜੀ ਲਗਾਤਾਰ ਫੰਡ ਨਹੀਂ ਦਿੰਦੀ, ਜਿਹੜੀ ਲਗਾਤਾਰ ਮੀਟਿੰਗਾਂ 'ਚ ਨਹੀਂ ਜਾਂਦੀ, ਇਸੇ ਗੱਲ ਤੇ ਕਿ ਕੋਈ ਫੰਡ ਨਾ ਮੰਗ ਲਵੇ, ਸੈਨੇਟ ਦੀਆਂ ਮੀਟਿੰਗਾਂ 'ਚ ਨਹੀਂ ਮੁੱਖ ਮੰਤਰੀ ਜਾਂਦੇ, ਕੀ ਇਹ ਸੰਭਵ ਲੱਗਦਾ ਤੁਹਾਨੂੰ?
ਜੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਜਿਹੜੇ ਮਤਲਬ ਮਾਲਕ ਨੇ, ਉਹ ਜੇ ਸਰਕਾਰਾਂ 'ਚ ਸ਼ਾਮਲ ਨੇ, ਤਾਂ ਉਹ ਕਿਵੇਂ ਚਲਾਉਣਗੇ ਪੰਜਾਬੀ ਯੂਨੀਵਰਸਿਟੀ ਨੂੰ ਜਾਂ ਪੰਜਾਬ ਯੂਨੀਵਰਸਿਟੀ ਨੂੰ? ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਵਾਸਤੇ ਫੰਡ ਯਕੀਨੀ ਕਰੋ, ਕਾਰਪੋਰੇਟਾਂ 'ਤੇ ਟੈਕਸ ਲਾਓ। ਵੱਡੀਆਂ ਵੱਡੀਆਂ ਕੰਪਨੀਆਂ ਜਿਹਨੂੰ ਭਗਵੰਤ ਮਾਨ ਸੱਦਾ ਦੇਣ ਜਾਂਦਾ, ਕਦੇ ਜਰਮਨ ਜਾਂਦਾ, ਕਦੇ ਹੋਰ ਜਾਂਦਾ, ਤੇ ਉਹਨਾਂ ਨੂੰ ਇਹ ਕਹਿੰਦਾ ਵੀ ਅਸੀਂ ਤੁਹਾਨੂੰ ਟੈਕਸ ਛੋਟ ਦਿਆਂਗੇ, ਆਓ ਇੱਥੇ ਕਾਰੋਬਾਰ ਲਾਓ, ਤੇ ਫਿਰ ਪੰਜਾਬ ਦਾ ਖਜ਼ਾਨਾ ਕਿੱਥੋਂ ਭਰੂ? ਉਹਨਾਂ ਨੂੰ ਸਗੋਂ ਸੌਖਾ, ਉਹ ਇਹ ਕਹਿ ਕੇ ਬਚ ਨਿਕਲਦੇ ਆ ਵੀ ਹਾਂ ਹਾਂ ਅਸੀਂ ਪੰਜਾਬ ਦੇ ਨਾਲ ਹਾਂ। ਵੀ ਤੁਸੀਂ ਪੰਜਾਬ ਦੇ ਤਾਂ ਨਾਲ ਹੋ, ਪਰ ਪੰਜਾਬ ਦੀ ਵਿੱਦਿਆ ਦਾ ਤੁਸੀਂ ਕੀ ਕੀਤਾ, ਤੁਸੀਂ ਪੰਜਾਬ ਦੀ ਸਿਹਤ ਦਾ ਕੀ ਕੀਤਾ, ਤੁਸੀਂ ਯੂਨੀਵਰਸਿਟੀਆਂ ਦਾ ਹਸ਼ਰ ਕੀ ਕੀਤਾ, ਇਹਨਾਂ ਯੂਨੀਵਰਸਿਟੀਆਂ ਦੇ ਅੰਦਰ ਤੁਸੀਂ ਜਿਹੜੀਆਂ ਤੁਹਾਡੇ ਕਬਜ਼ੇ ਸੀ ਉੱਥੇ ਕਿਹੜੀ ਆਟੋਨਮੀ ਦਿੱਤੀ? ਜੇ ਕੋਈ ਇਹਨੂੰ ਸਿਰਫ ਇੰਨਾ ਕਰਕੇ ਹੀ ਦੇਖਦਾ ਮਕਸਦ ਨੂੰ ਵੀ ਇਹ ਪੰਜਾਬ ਤੋਂ ਯੂਨੀਵਰਸਿਟੀ ਖੋਹਣ ਦੀ ਸਾਜ਼ਿਸ਼ ਹੈ, ਫਿਰ ਉਹ ਇਹਨੂੰ ਸੀਮਤ ਸਮਝ ਰਿਹਾ, ਥੋੜ੍ਹੀ ਗੱਲ ਸਮਝ ਰਿਹਾ। ਜਿੰਨੀ ਕੁ ਵੀ ਸੈਨੇਟ ਇਹ ਗੱਲ ਲਾਗੂ ਕਰਨ 'ਚ ਅੜਿੱਕਾ ਬਣ ਜਾਂਦੀ ਹੈ, ਉਹਨਾਂ ਦੇ ਫੈਸਲੇ ਉੱਥੇ ਹਿੰਦੂਤਵ ਦੀ ਪੋਲਿਟਿਕਸ ਚਲਾਉਣੀ ਹੈ, ਜੋ ਵੀ ਕਰਨਾ, ਉਹਦੇ 'ਚ ਜਿੰਨਾ ਕੁ ਸੈਨੇਟ ਉਹਨਾਂ ਨੂੰ ਲੱਗਦਾ ਵੀ ਵਿਘਨ ਪਾਉਂਦੀ ਹੈ, ਇਸ ਕਰਕੇ ਉਹ ਮਨਜ਼ੂਰ ਨਹੀਂ। ਗੱਲ ਇੱਥੇ ਨਹੀਂ ਰੁਕ ਜਾਣੀ ਚਾਹੀਦੀ ਵੀ ਸੈਨੇਟ ਦੀਆਂ ਇਲੈਕਸ਼ਨਾਂ ਹੋਣ, ਸੈਨੇਟ ਦੀਆਂ ਇਲੈਕਸ਼ਨਾਂ ਹੋ ਜਾਣਗੀਆਂ, ਪਹਿਲਾਂ ਕਿਹੜਾ ਨਹੀਂ ਹੋਈਆਂ। ਪਰ ਸੈਨੇਟ ਕੋਲੇ ਅਧਿਕਾਰ ਕੀ ਨੇ? ਉਦੋਂ ਜ਼ਿਆਦਾ ਅਧਿਕਾਰ ਵੀਸੀ ਲਈ ਬੈਠਾ। ਅਕੈਡਮਿਕ ਜੀਵਨ 'ਚ ਵਿਦਿਆਰਥੀਆਂ ਨੂੰ ਕੀ ਪੜ੍ਹਾਉਣਾ, ਕੀ ਸਿਲੇਬਸ ਤੈਅ ਕਰਨੇ ਆ, ਇਹ ਯੂਨੀਵਰਸਿਟੀਆਂ ਦੀ ਖੁਦ ਮੁਖਤਿਆਰੀ ਦਾ ਮਸਲਾ ਹੈ। ਯੂਨੀਵਰਸਿਟੀਆਂ ਦੇਸ਼ ਦੇ ਅੰਦਰ ਕਿਵੇਂ ਚੱਲਣ, ਕਿਵੇਂ ਕੰਮ ਕਰਨ, ਕੀ ਖੋਜਾਂ ਕਰਨ, ਕੀ ਸਿਲੇਬਸ ਬਣਾਉਣ, ਪੜ੍ਹਾਈ ਕਿਵੇਂ ਹੋਵੇ, ਵਿਦਿਆਰਥੀ ਕੀ ਪੜ੍ਹਨ, ਇਹ ਸਾਰਾ ਜਿਹੜਾ ਮਸਲਾ ਹੈ ਉਹ ਸੈਂਟਰ ਦੀ ਗੌਰਮੈਂਟ, ਵਿਸ਼ੇਸ਼ ਜੋ ਉਹਨਾਂ ਦੀ ਆਪਦੀ ਪੋਲਿਟਿਕਸ ਹੈ, ਜਿਹੜੀ ਮੋਦੀ ਗੌਰਮੈਂਟ ਦੀ ਪੋਲਿਟਿਕਸ ਹੈ, ਹਿੰਦੂਤਵ ਦਾ ਜਿਹੜਾ ਉਹਨਾਂ ਦਾ ਏਜੰਡਾ ਹੈ, ਦੇਸ਼ ਨੂੰ ਉਹਨਾਂ ਨੇ ਹਿੰਦੂ ਰਾਸ਼ਟਰ ਬਣਾਉਣ ਦਾ ਉਹਨਾਂ ਦਾ ਦਾਅਵਾ ਹੈ, ਇਹਦੇ ਸਿਰ 'ਤੇ ਉਹਨਾਂ ਨੇ ਰਾਜ ਚਲਾਉਣਾ।
ਇਹ ਜੋ ਉਹਨਾਂ ਦਾ ਪ੍ਰੋਜੈਕਟ ਆ ਹਿੰਦੂਤਵ ਵਾਲਾ, ਉਹ ਸਿੱਖਿਆ ਨੂੰ ਇਹਦਾ ਇੱਕ ਅਹਿਮ ਜਰੀਆ ਬਣਾਉਣਾ ਚਾਹੁੰਦੇ ਆ। ਦੇਸ਼ ਦੇ ਅੰਦਰ ਸਾਰੀਆਂ ਯੂਨੀਵਰਸਿਟੀਆਂ ਤੇ ਹੀ ਮੋਦੀ ਹਕੂਮਤ ਦੀ ਇਹ ਮੂਵ ਹੈ। ਜਿਹੜੀਆਂ ਸੈਂਟਰ ਦੇ ਅਧੀਨ ਯੂਨੀਵਰਸਿਟੀਆਂ, ਉੱਥੇ ਵੀ ਮੋਦੀ ਸਰਕਾਰ ਆਪਦੀ ਫਿਰਕੂ ਸਿਆਸਤ ਲਾਗੂ ਕਰ ਰਹੀ ਹੈ। ਉੱਥੇ ਤਾਂ ਬਿਲਕੁਲ ਹੀ ਜਾਣੀ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਜਿਹੜੇ ਵਿਦਿਆਰਥੀਆਂ ਨੂੰ ਜਥੇਬੰਦ ਹੋਣ ਦਾ, ਯੂਨੀਅਨਾਂ ਬਣਾਉਣ ਦਾ ਅਧਿਕਾਰ ਹੀ ਨਹੀਂ ਹੈ। ਉਦੋਂ ਅਗਾਂਹ ਇਹ ਹੈ ਵੀ ਸਿਲੇਬਸਾਂ ਦੇ ਵਿੱਚ ਵੀ ਜਿਹੜਾ ਇਹ ਇਤਿਹਾਸ ਹੈ, ਇਹ ਇਤਿਹਾਸ ਤਾਂ ਉਹ ਕਹਿੰਦੇ ਵੀ ਹਿੰਦੂ ਰਾਜਿਆਂ ਦਾ ਇਤਿਹਾਸ ਹੈ, ਉਹਨਾਂ ਨੇ ਦੇਸ਼ ਬਣਾਇਆ, ਮੁਸਲਮਾਨ ਤਾਂ ਬਾਹਰੋਂ ਆਏ ਆ। ਇਹ ਜਿਹੜੀ ਸਾਰੀ ਪੇਸ਼ਕਾਰੀ ਹੈ, ਤੇ ਈਸਾਈ ਵੀ ਉਹ ਕਹਿੰਦੇ ਬਾਹਰੋਂ ਆਇਆ ਧਰਮ, ਇਸ ਕਰਕੇ ਇਹ ਇਤਿਹਾਸ ਇੱਥੇ ਤਾਂ ਹਿੰਦੂਆਂ ਦਾ ਸੁਨਹਿਰੀ ਕਾਲ ਰਿਹਾ। ਇਹੋ ਜਿਹੀਆਂ ਜਿਹੜੀਆਂ ਲੋਕਾਂ ਦੇ ਅੰਦਰ ਭਰਮ ਫੈਲਾਉਣੇ, ਇਹ ਉਹਨਾਂ ਦਾ ਇੱਕ ਪ੍ਰੋਜੈਕਟ ਹੈ ਵੱਡਾ। ਦੂਜਾ ਵੱਡਾ ਪ੍ਰੋਜੈਕਟ ਪ੍ਰਾਈਵੇਟਾਈਜੇਸ਼ਨ ਦਾ, ਜਿਹੜੀ ਨਿੱਜੀਕਰਨ ਕਰਨਾ, ਐਜੂਕੇਸ਼ਨ ਨੂੰ ਕੰਪਨੀਆਂ ਦੇ ਹੱਥ ਸੌਂਪਣਾ ਹੈ ਤੇ ਕੰਪਨੀਆਂ ਲਈ ਵਪਾਰ ਦਾ ਜਰੀਆ ਬਣਾਉਣਾ ਹੈ, ਪ੍ਰੋਫਿਟ ਦਾ ਜਰੀਆ ਬਣਾਉਣਾ ਹੈ। ਗਾਹਾਂ ਯੂਨੀਵਰਸਿਟੀਆਂ 'ਚੋਂ ਤਿਆਰ ਉਹ ਬੰਦੇ ਕਰਨੇ ਆ ਜਿਹੜੇ ਕੰਪਨੀਆਂ ਦੇ ਮੁਲਾਜ਼ਮਾਂ ਵਜੋਂ ਕੰਮ ਆ ਸਕਣ।
ਪੰਜਾਬ ਯੂਨੀਵਰਸਿਟੀ ਦਾ ਮਸਲਾ ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਵੇਗਾ, ਜਿਸ ਨੂੰ ਲੈ ਕੇ ਇੱਕ ਵੱਡਾ ਪ੍ਰਦਰਸ਼ਨ 10 ਤਰੀਕ ਨੂੰ ਵੀ ਹੋਇਆ, ਜਿਹਦੇ ਵਿੱਚ ਕਈ ਤਰ੍ਹਾਂ ਦੇ ਮੁੱਦੇ ਉੱਭਰੇ, ਜਿਹਦੇ ਵਿੱਚ ਇੱਕ ਹੈ ਕਿ ਕੇਂਦਰ ਸਾਡੀ ਇਸ ਯੂਨੀਵਰਸਿਟੀ ਨੂੰ ਹਥਿਆਉਣਾ ਚਾਹੁੰਦਾ ਹੈ, ਯੂਨੀਵਰਸਿਟੀ ਪੰਜਾਬ ਦੇ ਪਿੰਡ ਉਜਾੜ ਕੇ ਬਣੀ ਹੈ ਤੇ ਯੂਨੀਵਰਸਿਟੀ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਨਾਲ ਹੀ ਇਹ ਸੀ ਕਿ ਯੂਨੀਵਰਸਿਟੀ ਜਿਹੜੀ ਹੈ ਉਹਦੇ ਵਿੱਚ ਜਿਹੜੀ ਸੈਨੇਟ ਸੀ, ਜਿਹਨੂੰ ਪਹਿਲਾਂ ਭੰਗ ਕੀਤਾ ਗਿਆ, ਫਿਰ ਨੋਟੀਫਿਕੇਸ਼ਨ ਰੱਦ ਕੀਤਾ ਗਿਆ ਤੇ ਹੁਣ ਮੁੱਦਾ ਹੈ ਕਿ ਉਹਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਇਸ ਸਾਰੇ ਮੁੱਦੇ ਤੇ ਕੀ ਇੱਥੋਂ ਤੱਕ ਸੀਮਤ ਹੈ ਕਿ ਕੇਂਦਰ ਇਹਦਾ ਕੇਂਦਰੀਕਰਨ ਕਰਨਾ ਚਾਹੁੰਦਾ ਹੈ? ਕੀ ਇੱਥੋਂ ਤੱਕ ਸੀਮਤ ਹੈ ਕਿ ਸਿਰਫ ਸੈਨੇਟ ਦੀਆਂ ਚੋਣਾਂ ਹੋ ਜਾਣ ਤੇ ਮਸਲੇ ਹੱਲ ਹੋ ਜਾਣਗੇ? ਅਸਲ 'ਚ ਮਸਲਾ ਕੀ ਹੈ? ਕਈ ਲੋਕ ਇਹ ਵੀ ਕਹਿੰਦੇ ਕਿ 1966 ਦੇ ਵਿੱਚ ਹੀ ਇਹ ਯੂਨੀਵਰਸਿਟੀ ਤਾਂ ਕੇਂਦਰ ਕੋਲੇ ਚਲੀ ਗਈ ਹੈ, ਪਰ ਕੇਂਦਰ ਦਾ ਜਿਹੜਾ ਹੁਣ ਵਾਰ-ਵਾਰ ਇਸ ਤੇ ਜਿਹੜਾ ਹਮਲਾ ਹੈ, ਕੀ ਇਹ ਇਕੱਲੀ ਇਸ ਯੂਨੀਵਰਸਿਟੀ ਤੇ ਹੈ ਜਾਂ ਭਾਰਤ 'ਚ ਹੋਰ ਯੂਨੀਵਰਸਿਟੀਆਂ ਨੂੰ ਵੀ ਕੇਂਦਰ ਆਪਣੇ ਅਧੀਨ ਲੈਣਾ ਚਾਹੁੰਦਾ ਹੈ? ਤੇ ਕੀ ਇਹ ਪੰਜਾਬ ਦੇ ਅਧੀਨ ਆ ਜਾਵੇਗੀ ਤਾਂ ਇਹ ਯੂਨੀਵਰਸਿਟੀ ਖੁਸ਼ਹਾਲ ਹੋ ਜਾਵੇਗੀ? ਇਹਨਾਂ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪਵੇਲ ਖੁੱਸਾ ਹੋਣਗੇ। ਪਹਿਲਾਂ ਸਵਾਗਤ ਕਰ ਲਿਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਮੁੱਦਾ ਉੱਠਿਆ ਪੰਜਾਬ ਯੂਨੀਵਰਸਿਟੀ ਦਾ। ਉਹ ਕਹਿੰਦੇ ਵੀ ਕੇਂਦਰ ਇਹ ਪੰਜਾਬ ਦੀ ਯੂਨੀਵਰਸਿਟੀ ਜਿਹੜੀ ਪੰਜਾਬ ਦੇ ਪਿੰਡ ਉਜਾੜ ਕੇ ਬਣੀ ਆ, ਉਹਨੂੰ ਹਥਿਆਉਣਾ ਚਾਹੁੰਦਾ, ਆਪਦੇ ਅਧੀਨ ਲੈਣਾ ਚਾਹੁੰਦਾ ਤੇ ਪੰਜਾਬ ਦੇ ਹੱਕਾਂ ਤੇ ਇਹ ਡਾਕਾ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਜਿਹੜੇ ਸਵਾਲ ਉੱਥੇ ਉੱਠ ਰਹੇ?
ਦੇਖੋ, ਇਹ ਗੱਲ ਤਾਂ ਠੀਕ ਹੀ ਉੱਠੀ ਹੈ, ਲੋਕਾਂ ਦਾ ਇਹ ਸਰੋਕਾਰ ਵਾਜਬ ਹੈ, ਵਿਦਿਆਰਥੀਆਂ ਦਾ ਸਰੋਕਾਰ ਵਾਜਬ ਹੈ ਵੀ ਜਿਹੜੀ ਯੂਨੀਵਰਸਿਟੀ ਹੈ ਉਹਨੂੰ ਗੌਰਮੈਂਟ, ਸੈਂਟਰ ਦੀ ਗੌਰਮੈਂਟ ਆਪਦੇ ਕੰਟਰੋਲ 'ਚ ਲੈਣਾ ਚਾਹੁੰਦੀ ਹੈ। ਇਹਦੇ ਕੰਟਰੋਲ 'ਚ ਲੈਣ ਦਾ ਇੱਕ ਫਰਕ ਹੈ। ਇਹੀ ਇੱਕ ਯੂਨੀਵਰਸਿਟੀ ਹੈ ਜਿਹਦੇ 'ਚ ਸੈਨੇਟ ਚੁਣੀ ਜਾਂਦੀ ਹੈ, ਸੈਨੇਟ ਉਹ ਪੰਜਾਬ 'ਚੋਂ ਬਣਦੀ ਹੈ ਜਿਹੜੇ ਇਸ ਕਰਕੇ ਜਾਣੀ ਜਿਹੜਾ ਇਹਦਾ ਪੰਜਾਬ ਨਾਲ ਤਾਲੁਕ ਵੀ ਬਣਿਆ ਹੋਇਆ ਯੂਨੀਵਰਸਿਟੀ ਦਾ, ਉਹਦੇ 'ਚ ਇਸ ਗੱਲ ਦਾ ਵੀ ਰੋਲ ਹੈ। ਹੋਰ ਯੂਨੀਵਰਸਿਟੀਆਂ ਜਿਹੜੀਆਂ ਉਦੋਂ ਬਾਅਦ ਬਣੀਆਂ, ਇਹਦੀ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਯੂਨੀਵਰਸਿਟੀ ਹੈ, ਇਹਦਾ ਇੱਕ ਇਹ ਢੰਗ ਹੈ ਇਹਦੇ ਵਿੱਚ ਇਹਦੀ ਐਡਮਿਨਿਸਟ੍ਰੇਸ਼ਨ ਦਾ, ਇਹਦੀ ਮੈਨੇਜਮੈਂਟ ਦਾ ਵੀ ਇਹਦੇ 'ਚ ਸੈਨੇਟ ਜਿਹੜੇ ਸਾਬਕਾ ਵਿਦਿਆਰਥੀ ਹੈਗੇ ਉਹਨਾਂ 'ਚੋਂ, ਅਧਿਆਪਕਾਂ 'ਚੋਂ ਸਿੰਡੀਕੇਟ ਬਣਦੀ ਹੈ ਵੀ ਉਹਨਾਂ ਨੂੰ ਉਹ ਸੰਸਥਾਵਾਂ ਇਹਦੇ 'ਚ ਦਖਲ ਦਿੰਦੀਆਂ ਇਹਦੇ ਪ੍ਰਬੰਧਨ ਦੇ ਵਿੱਚ।
ਇਹ ਜਿਹੜੀ ਹੋਣ ਵਾਲੀ ਮੂਵ ਸੀ, ਉਹਨੂੰ ਕਮਜ਼ੋਰ ਕਰਨ ਦੀ ਮੂਵ ਸੀ। ਸੈਨੇਟ ਨੂੰ ਇੱਕ ਤਰ੍ਹਾਂ ਕਾਫੀ ਕਮਜ਼ੋਰ ਕਰਕੇ, ਪਹਿਲਾਂ ਵੀ ਉਹਨਾਂ ਨੇ ਸੈਨੇਟ ਦੀ ਬਜਾਏ ਵੀਸੀ ਕੋਲੇ ਪਾਵਰਾਂ ਜ਼ਿਆਦਾ ਦਿੱਤੀਆਂ ਹੋਈਆਂ, ਸੈਨੇਟ ਦੇ ਅੰਦਰ ਵੀ ਨਾਮਜ਼ਦਗੀਆਂ ਜ਼ਿਆਦਾ ਹੁੰਦੀਆਂ ਗੌਰਮੈਂਟ ਵੱਲੋਂ ਜਿਹੜੀਆਂ ਹੋਣੀਆਂ ਹੁੰਦੀਆਂ ਜਾਂ ਅਥਾਰਟੀਆਂ ਨੇ ਵੀਸੀ ਨੇ ਕਰਨੀਆਂ, ਉਹ ਗੌਰਮੈਂਟ ਦੇ ਬੰਦੇ ਹੁੰਦੇ ਆ। ਇਸ ਕਰਕੇ ਉਹ ਪਹਿਲਾਂ ਵੀ ਕਮਜ਼ੋਰ ਆ, ਪਰ ਇਹ ਇੱਕ ਤਰ੍ਹਾਂ ਉਹਨੂੰ ਜਮਾਂ ਉਹਦਾ ਜਾਣੀ ਸਾਹ ਬੰਦ ਕਰਨ ਵਾਲਾ ਕੰਮ ਸੀ। ਇਸ ਪੱਖੋਂ ਇਹ ਸਰੋਕਾਰ ਵਾਜਬ ਹੈ ਲੋਕਾਂ ਦਾ ਵੀ ਯੂਨੀਵਰਸਿਟੀ ਪੰਜਾਬ ਦੀ ਹੋਣੀ ਚਾਹੀਦੀ ਹੈ। ਪੰਜਾਬ ਦੀ ਹੋਣ ਦਾ ਮਤਲਬ ਇਹ ਹੈ ਵੀ ਉਹ ਪੰਜਾਬੀ ਕੌਮੀਅਤ ਦੇ ਜਿਹੜੇ ਸਰੋਕਾਰ ਹੈ, ਉਹਦੇ 'ਚ ਜੋ ਇੱਥੋਂ ਦੀ ਭਾਸ਼ਾ, ਸੱਭਿਆਚਾਰ ਜਾਂ ਇਸ ਖਿੱਤੇ ਦੀ, ਇਸ ਕੌਮੀਅਤ ਦੇ ਜੋ ਵੀ ਮਸਲੇ ਨੇ, ਉਹਨਾਂ 'ਚ ਚਾਹੇ ਖੋਜਾਂ ਦਾ ਕੰਮ ਹੈ, ਚਾਹੇ ਉਹਦੇ ਨਾਲ ਜੁੜ ਕੇ ਗਿਆਨ ਮਤਲਬ ਇਕੱਠਾ ਕਰਨ ਦਾ ਕੰਮ ਹੈ, ਜਾਣਕਾਰੀਆਂ ਇਕੱਠਾ ਕਰਨ ਦਾ ਕੰਮ ਹੈ, ਇਸ ਖਿੱਤੇ 'ਚ ਵੱਸਦੇ ਲੋਕਾਂ ਦੀ ਜ਼ਿੰਦਗੀ ਬਿਹਤਰ ਕਿਵੇਂ ਬਣ ਸਕਦੀ, ਇਹਦੇ ਨਾਲ ਸੰਬੰਧਿਤ ਖੋਜਾਂ ਕਰਨ ਦਾ ਕੰਮ ਹੈ, ਵੀ ਇਹ ਕੰਮ ਇਹ ਯੂਨੀਵਰਸਿਟੀ ਨੂੰ ਕਰਨਾ ਚਾਹੀਦਾ ਅਤੇ ਪੰਜਾਬੀ ਕੌਮੀਅਤ ਦਾ ਇਹ 'ਤੇ ਹੱਕ ਬਣਦਾ। ਇਹ ਤਾਂ ਲੋਕਾਂ ਦਾ ਸਰੋਕਾਰ ਵਾਜਬ ਹੀ ਉੱਠਿਆ। ਇਸੇ ਤਰ੍ਹਾਂ ਵੀ ਸੈਨੇਟ ਕਾਇਮ ਰਹਿਣੀ ਚਾਹੀਦੀ ਹੈ। ਉਹਦੀ ਜਿਹੜੀ ਸੈਂਟਰ ਗੌਰਮੈਂਟ ਆ, ਹਰਿਆਣੇ ਨੇ ਹਰਿਆਣੇ 'ਚ ਯੂਨੀਵਰਸਿਟੀ ਬਣਾਉਣੀ ਆ, ਉਹਨਾਂ ਨੂੰ ਉਹ ਬਜਟ ਗ੍ਰਾਂਟ ਦੇਵੇ ਅਤੇ ਉਹ ਉੱਥੇ ਯੂਨੀਵਰਸਿਟੀ ਬਣਾ ਲੈਣ, ਅਤੇ ਇਹ ਪੰਜਾਬ ਦੇ ਉਹਦੇ 'ਚ ਰਹਿਣੀ ਚਾਹੀਦੀ ਹੈ ਕੰਟਰੋਲ 'ਚ। ਪਰ ਸੈਂਟਰ ਗੌਰਮੈਂਟ ਦੀ ਪਲੈਨ ਇਹੀ ਹੈ ਵੀ ਇਹ ਉਹਨਾਂ ਦੇ ਹੱਥ 'ਚ ਆਵੇ ਅਤੇ ਉਹ ਇਹਨੂੰ ਆਪਦੇ ਢੰਗ ਨਾਲ ਚਲਾਉਣ। ਇਸ ਕਰਕੇ ਹੱਥ 'ਚ ਲੈਣ ਵਾਸਤੇ ਜਿਹੜੇ ਵੀ ਕਦਮ ਬਣਦੇ ਆ, ਕੋਈ ਚਾਹੇ ਸੈਨੇਟ ਨੂੰ ਕਮਜ਼ੋਰ ਕਰਨਾ, ਚਾਹੇ ਉਹ ਕਿਉਂਕਿ ਯੂਟੀ ਐਡਮਿਨਿਸਟ੍ਰੇਸ਼ਨ ਹੈ ਉਹਦੇ ਸਿਰ 'ਤੇ ਦਖਲ ਦੇਣਾ, ਉਹ ਇੱਕ ਤਰ੍ਹਾਂ ਇਹਨੂੰ ਆਪਦੇ ਉਹਦੇ 'ਚ ਹੱਥ 'ਚ ਲੈ ਰਹੇ ਆ। ਲੋਕਾਂ ਦਾ ਰੋਸ ਵਾਜਬ ਹੈ, ਗੁੱਸਾ ਵਾਜਬ ਹੈ, ਦੋਨੋਂ ਗੱਲਾਂ ਵਾਜਬ ਨੇ। ਸੈਨੇਟ ਬਚੀ ਰਹਿਣੀ ਚਾਹੀਦੀ ਹੈ, ਉਹਦੀਆਂ ਇਲੈਕਸ਼ਨਾਂ ਟਾਈਮ ਸਿਰ ਹੋਣੀਆਂ ਚਾਹੀਦੀਆਂ ਅਤੇ ਇਹਦੇ 'ਤੇ ਪੰਜਾਬ ਦਾ ਅਧਿਕਾਰ ਬਣਨਾ ਚਾਹੀਦਾ ਅਤੇ ਉਹਦੇ ਲਈ ਕਾਨੂੰਨਨ ਇੰਤਜ਼ਾਮ ਹੋਣਾ ਚਾਹੀਦਾ। ਇੱਥੋਂ ਤੱਕ ਜੋ ਹੋ ਰਿਹਾ ਉਹ ਤਾਂ ਹੋ ਰਿਹਾ ਵਾਜਬ। ਅੱਗੇ ਇੱਕ ਉਹਦੇ 'ਚ ਸਮੱਸਿਆ ਹੈ, ਉਹ ਇਹ ਹੈ ਵੀ ਇਹ ਜਾਣੀ ਸਾਨੂੰ ਇਸ ਗੱਲ ਨੂੰ ਸੀਮਤ ਪ੍ਰਸੰਗ 'ਚ ਨਹੀਂ ਲੈਣਾ ਚਾਹੀਦਾ, ਸੀਮਤ ਦਾਇਰੇ ਘੇਰੇ 'ਚ ਨਹੀਂ ਸੋਚਣਾ ਚਾਹੀਦਾ। ਜਿੰਨੀ ਇਹ ਗੱਲ ਹੈ ਜਿਹੜੀ ਹੁਣ ਆਪਾਂ ਕੀਤੀ ਹੈ ਜਾਂ ਤੁਸੀਂ ਵੀ ਪਹਿਲਾਂ ਕਹੀ, ਜੋ ਉੱਥੇ ਮੰਗ ਵੀ ਉੱਠ ਰਹੀ ਹੈ, ਇੰਨੀਆਂ ਮੰਗਾਂ ਤਾਂ ਠੀਕ ਹੀ ਹੈ, ਕਾਫੀ ਹੈ। ਪਰ ਜਦੋਂ ਅਸੀਂ ਇਹਦੇ ਮੰਤਵ 'ਚ ਜਾਂਦੇ ਹਾਂ ਵੀ ਸੈਂਟਰ ਹੈ ਜਿਹੜਾ ਉਹ ਇਹਨੂੰ ਹੱਥ 'ਚ ਕਿਉਂ ਲੈਣਾ ਚਾਹੀਦਾ, ਕਿਉਂ ਲੈਣਾ ਚਾਹੁੰਦਾ, ਉਹ ਮੰਤਵ ਹੀ ਸਾਨੂੰ ਦੱਸਦਾ ਵੀ ਸਾਨੂੰ ਇਸ ਸਾਰੇ ਸੰਘਰਸ਼ ਨੂੰ ਜਾਂ ਇਸ ਮਸਲੇ ਨੂੰ ਕਿਵੇਂ ਦੇਖਣਾ ਚਾਹੀਦਾ। ਉਹ ਮੰਤਵ ਇਹ ਹੈ, ਯੂਨੀਵਰਸਿਟੀਆਂ ਦੇਸ਼ ਦੇ ਅੰਦਰ ਕਿਵੇਂ ਚੱਲਣ, ਕਿਵੇਂ ਕੰਮ ਕਰਨ, ਕੀ ਖੋਜਾਂ ਕਰਨ, ਕੀ ਸਿਲੇਬਸ ਬਣਾਉਣ, ਪੜ੍ਹਾਈ ਕਿਵੇਂ ਹੋਵੇ, ਵਿਦਿਆਰਥੀ ਕੀ ਪੜ੍ਹਨ, ਇਹ ਸਾਰਾ ਜਿਹੜਾ ਮਸਲਾ ਹੈ ਉਹ ਸੈਂਟਰ ਦੀ ਗੌਰਮੈਂਟ ਵਿਸ਼ੇਸ਼ ਜੋ ਉਹਨਾਂ ਦੀ ਆਪਦੀ ਪੋਲੀਟਿਕਸ ਹੈ, ਜਿਹੜੀ ਮੋਦੀ ਗੌਰਮੈਂਟ ਦੀ ਪੋਲੀਟਿਕਸ ਹੈ, ਹਿੰਦੂਤਵ ਦਾ ਜਿਹੜਾ ਉਹਨਾਂ ਦਾ ਏਜੰਡਾ ਹੈ, ਦੇਸ਼ ਨੂੰ ਉਹਨਾਂ ਨੇ ਹਿੰਦੂ ਰਾਸ਼ਟਰ ਬਣਾਉਣ ਦਾ ਉਹਨਾਂ ਦਾ ਦਾਅਵਾ ਹੈ, ਇਹਦੇ ਸਿਰ 'ਤੇ ਉਹਨਾਂ ਨੇ ਰਾਜ ਚਲਾਉਣਾ। ਰਾਜ ਚਲਾਉਣ ਦਾ ਮਤਲਬ ਵੀ ਉਹਨਾਂ ਨੇ ਦੇਸ਼ ਦੀਆਂ ਜਿਹੜੀਆਂ ਲੁਟੇਰੀਆਂ ਜਮਾਤਾਂ ਉਹਨਾਂ ਦੀ ਸੇਵਾ ਇਸ ਢੰਗ ਨਾਲ ਕਰਨੀ ਹੈ। ਕਾਂਗਰਸ ਇਹ ਸੇਵਾ ਧਰਮ ਨਿਰਪੱਖਤਾ ਦੇ ਨਾਂ 'ਤੇ ਕਰਦੀ ਸੀ, ਕੋਈ ਸਮਾਜਵਾਦ ਦੇ ਨਾਂ 'ਤੇ ਵੀ ਕਰਦਾ ਰਿਹਾ, ਇਹੀ ਸੇਵਾ ਕਰਨੀ ਹਾਕਮ ਜਮਾਤਾਂ ਦੀ ਸੇਵਾ ਹੀ ਹੈ।
ਭਾਜਪਾ ਇਸ ਢੰਗ ਨਾਲ ਕਰਨੀ ਚਾਹੁੰਦੀ ਹੈ ਵੀ ਇਹ ਹਿੰਦੂਆਂ ਦਾ ਦੇਸ਼ ਹੈ, ਇਹ ਇੱਥੇ ਹਿੰਦੂ ਰਹੁ ਰੀਤਾਂ ਚੱਲਣਗੀਆਂ, ਅਸੀਂ ਇਸ ਢੰਗ ਨਾਲ ਦੇਸ਼ ਚਲਾਵਾਂਗੇ ਵੀ ਫਿਰ ਇੱਥੇ ਹਿੰਦੂਆਂ ਦੀ ਪੁੱਗੂ, ਹਿੰਦੂਆਂ ਨੂੰ ਭਰਮ ਰਹੂਗਾ ਵੀ ਇਹ ਸਾਡਾ ਦੇਸ਼ ਹੈ, ਬਾਕੀ ਜਿਹੜੇ ਲੋਕ ਹੈ ਉਹ ਧਾਰਮਿਕ ਦਾਬੇ ਦੇ ਅਧੀਨ ਰਹਿਣਗੇ। ਅਤੇ ਇਸ ਢੰਗ ਨਾਲ ਜਿਹੜੇ ਇੱਥੋਂ ਦੇ ਬਿਰਲੇ, ਟਾਟੇ, ਅੰਬਾਨੀ ਅਤੇ ਜਾਂ ਵਿਦੇਸ਼ੀ ਕੰਪਨੀਆਂ, ਉਹਨਾਂ ਦੀ ਸੇਵਾ ਇਸ ਰਾਜ ਨੂੰ ਇਉਂ ਚਲਾਉਣ ਨਾਲ ਵਧੀਆ ਹੋ ਸਕਦੀ ਹੈ। ਇਹ ਜੋ ਉਹਨਾਂ ਦਾ ਪ੍ਰੋਜੈਕਟ ਆ ਹਿੰਦੂਤਵ ਵਾਲਾ, ਉਹ ਸਿੱਖਿਆ ਨੂੰ ਇਹਦਾ ਇੱਕ ਅਹਿਮ ਜਰੀਆ ਬਣਾਉਣਾ ਚਾਹੁੰਦੇ ਆ। ਅਤੇ ਸਿੱਖਿਆ 'ਚ ਯੂਨੀਵਰਸਿਟੀਆਂ ਦਾ ਸਥਾਨ ਬਹੁਤ ਵੱਡਾ, ਕਾਲਜ, ਸਕੂਲ ਉਹ ਤਾਂ ਮਤਲਬ ਇੱਦੋਂ ਹੇਠਲੀਆਂ ਚੀਜ਼ਾਂ ਨਾ, ਯੂਨੀਵਰਸਿਟੀਆਂ ਦਾ ਸਿਲੇਬਸ ਤੈਅ ਕਰਨ 'ਚ, ਖੋਜਾਂ 'ਚ ਇਹਦੇ 'ਚ ਰੋਲ ਬਣਦਾ। ਦੇਸ਼ ਦੇ ਅੰਦਰ ਸਾਰੀਆਂ ਯੂਨੀਵਰਸਿਟੀਆਂ 'ਤੇ ਹੀ ਮੋਦੀ ਹਕੂਮਤ ਦੀ ਇਹ ਮੂਵ ਹੈ। ਇਹ ਤਾਂ ਆਈਂ ਹੈ ਨਾ ਵੀ ਪੰਜਾਬ ਦੀ ਯੂਨੀਵਰਸਿਟੀ 'ਤੇ ਆਹ ਸਟੈਪ ਆ ਗਿਆ, ਚਲੋ ਇੱਕ ਇਹਦੇ ਵਿੱਚ ਪੁਰਾਣੀ ਵਿਰਾਸਤ ਹੈ, ਚੰਡੀਗੜ੍ਹ ਆ ਪੰਜਾਬ ਦਾ ਨੂੰ ਰਾਜਧਾਨੀ ਦਾ ਜਿਹੜਾ ਲੋਕਾਂ ਦਾ ਹੱਕ ਸੀਗਾ ਚੰਡੀਗੜ੍ਹ ਦੇ ਖੇਤਰ 'ਤੇ, ਉਹ ਨਹੀਂ ਮਿਲਿਆ ਹੋਇਆ, ਉਹਦੇ ਨਾਲ ਇਹ ਗੱਲ ਜੁੜੀ ਵੀ ਹੋਈ ਹੈ, ਪੰਜਾਬ 'ਚ ਭਾਵੁਕ ਵੀ ਬਣਦੀ ਹੈ ਇਹ ਗੱਲ, ਇਉਂ ਬਣ ਗਈ। ਊਂ ਜਿਹੜੀਆਂ ਸੈਂਟਰ ਦੇ ਅਧੀਨ ਯੂਨੀਵਰਸਿਟੀਆਂ, ਉੱਥੇ ਵੀ ਮੋਦੀ ਸਰਕਾਰ ਆਪਦੀ ਫਿਰਕੂ ਸਿਆਸਤ ਲਾਗੂ ਕਰ ਰਹੀ ਹੈ। ਉੱਥੇ ਤਾਂ ਬਿਲਕੁਲ ਹੀ ਜਾਣੀ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਜਿਹੜੇ ਵਿਦਿਆਰਥੀਆਂ ਨੂੰ ਜਥੇਬੰਦ ਹੋਣ ਦਾ, ਯੂਨੀਅਨਾਂ ਬਣਾਉਣ ਦਾ ਅਧਿਕਾਰ ਹੀ ਨਹੀਂ ਹੈ। ਅਤੇ ਉਦੋਂ ਅਗਾਂਹ ਇਹ ਹੈ ਵੀ ਸਿਲੇਬਸਾਂ ਦੇ ਵਿੱਚ ਵੀ ਜਿਹੜਾ ਇਹ ਇਤਿਹਾਸ ਹੈ, ਇਹ ਇਤਿਹਾਸ ਤਾਂ ਉਹ ਕਹਿੰਦੇ ਵੀ ਹਿੰਦੂ ਰਾਜਿਆਂ ਦਾ ਇਤਿਹਾਸ ਹੈ, ਉਹਨਾਂ ਨੇ ਦੇਸ਼ ਬਣਾਇਆ, ਮੁਸਲਮਾਨ ਤਾਂ ਬਾਹਰੋਂ ਆਏ ਹੈ, ਇਹ ਜਿਹੜੀ ਸਾਰੀ ਪੇਸ਼ਕਾਰੀ ਹੈ। ਅਤੇ ਈਸਾਈ ਵੀ ਉਹ ਕਹਿੰਦੇ ਬਾਹਰੋਂ ਆਇਆ ਧਰਮ, ਇਸ ਕਰਕੇ ਇਹ ਇਤਿਹਾਸ ਇੱਥੇ ਤਾਂ ਹਿੰਦੂਆਂ ਦਾ ਸੁਨਹਿਰੀ ਕਾਲ ਰਿਹਾ। ਇਹੋ ਜਿਹੀਆਂ ਜਿਹੜੀਆਂ ਲੋਕਾਂ ਦੇ ਅੰਦਰ ਭਰਮ ਫੈਲਾਉਣੇ, ਇਹ ਉਹਨਾਂ ਦਾ ਇੱਕ ਪ੍ਰੋਜੈਕਟ ਹੈ ਵੱਡਾ। ਦੂਜਾ ਵੱਡਾ ਪ੍ਰੋਜੈਕਟ ਪ੍ਰਾਈਵੇਟਾਈਜੇਸ਼ਨ ਦਾ, ਜਿਹੜੀ ਨਿੱਜੀਕਰਨ ਕਰਨਾ, ਐਜੂਕੇਸ਼ਨ ਨੂੰ ਕੰਪਨੀਆਂ ਦੇ ਹੱਥ ਸੌਂਪਣਾ ਅਤੇ ਕੰਪਨੀਆਂ ਲਈ ਵਪਾਰ ਦਾ ਜ਼ਰੀਆ ਬਣਾਉਣਾ, ਪ੍ਰੋਫਿਟ ਦਾ ਜ਼ਰੀਆ ਬਣਾਉਣਾ। ਗਾਹਾਂ ਯੂਨੀਵਰਸਿਟੀਆਂ 'ਚੋਂ ਤਿਆਰ ਉਹ ਬੰਦੇ ਕਰਨੇ ਆ ਜਿਹੜੇ ਕੰਪਨੀਆਂ ਦੇ ਮੁਲਾਜ਼ਮਾਂ ਵਜੋਂ ਕੰਮ ਆ ਸਕਣ। ਉਹ ਕੋਈ ਜਿਹੜੇ ਆਪਾਂ ਕਹਿ ਦਿੰਦੇ ਹਾਂ ਵੀ ਸੰਤੁਲਿਤ ਸੋਚਣੀ ਵਾਲੇ ਨਾਗਰਿਕ, ਜਿਹੜੇ ਸਮਾਜ ਬਾਰੇ ਸੋਚਣ ਵਾਲੇ, ਦੁਨੀਆ ਬਾਰੇ ਸੋਚਣ ਵਾਲੇ, ਖਾਸ ਕਰਕੇ ਸਮਾਜ ਦੇ ਗਰੀਬ ਦੱਬੇ ਕੁਚਲੇ ਲੋਕਾਂ ਬਾਰੇ ਸੋਚਣ ਵਾਲੇ, ਕਿਰਤੀਆਂ ਬਾਰੇ ਸੋਚਣ ਵਾਲੇ, ਇਸ ਤਰ੍ਹਾਂ ਦੇ ਨਹੀਂ ਜਿਹੜੇ ਕੰਪਨੀਆਂ ਦੇ ਮੁਨਾਫੇ ਦੇ ਇੰਸਟਰੂਮੈਂਟ ਬਣਨ, ਉਸ ਤਰ੍ਹਾਂ ਦੇ ਪੈਦਾ ਕਰਨੇ ਆ। ਜਾਣੀ ਜਿਹੜਾ ਉਹਨਾਂ ਦੀਆਂ ਤਿੰਨ ਗੱਲਾਂ ਵੀ ਇੱਕ ਵਪਾਰੀਕਰਨ ਕਰਨਾ ਸਿੱਖਿਆ ਦਾ, ਦੂਜਾ ਸਿੱਖਿਆ ਦਾ ਨਿੱਜੀਕਰਨ ਕਰਨਾ ਅਤੇ ਤੀਜਾ ਇਹਦਾ ਭਗਵਾਂਕਰਨ ਕਰਨਾ। ਉਹਨੂੰ ਫਿਰਕੂਕਰਨ ਕਹਿ ਲਓ, ਉਹਨੂੰ ਭਗਵਾਂਕਰਨ ਕਹਿ ਲਓ। ਜਾਣੀ ਉਹਨਾਂ ਨੇ ਇਹਨੂੰ ਆਪਦੀ ਜਿਹੜੀ ਹਿੰਦੂ ਪੋਲੀਟਿਕਸ ਹੈ, ਹਿੰਦੂਤਵ ਦੀ, ਉਹਦੇ ਅਧੀਨ ਚਲਾਉਣਾ। ਇਹ ਤਿੰਨ ਗੱਲਾਂ ਕਰਨ ਦੇ ਮਕਸਦ ਨਾਲ ਜਿੱਥੇ ਡਾਇਰੈਕਟ ਕਬਜ਼ਾ ਹੋ ਸਕਦਾ ਉਹ ਡਾਇਰੈਕਟ ਕਰਨਾ ਚਾਹੁੰਦੇ ਆ, ਜਿੱਥੇ ਇਨਡਾਇਰੈਕਟ ਹੁੰਦਾ, ਜਿਹੜੀ ਨਵੀਂ ਸਿੱਖਿਆ ਨੀਤੀ 2020 ਵਾਲੀ ਹੈ ਉਹ ਵੀ ਇਹੀ ਕਹਿੰਦੀ ਹੈ, ਉਹਦੇ 'ਚ ਵੀ ਇਹੀ ਏਜੰਡਾ ਹੈ। ਉਹਦਾ ਕਰਕੇ ਵੀ ਚਾਹੇ ਸੂਬਿਆਂ ਨੂੰ ਹਦਾਇਤਾਂ ਕਰ ਦਿਓ, ਉਹਦੇ ਰਾਹੀਂ ਯੂਨੀਵਰਸਿਟੀਆਂ 'ਚ ਲਾਗੂ ਕਰਾ ਲਓ, ਜਿਹੜੀ 'ਤੇ ਡਾਇਰੈਕਟ ਕੰਟਰੋਲ ਹੋ ਕੇ ਹੋ ਸਕਦਾ ਉਹਨੂੰ ਡਾਇਰੈਕਟ ਕੰਟਰੋਲ ਕਰਕੇ ਕਰ ਲਓ। ਇਹ ਉਹਨਾਂ ਦੀ ਮੁੱਖ ਗੱਲ ਹੈ। ਅਤੇ ਜਿਹੜਾ ਵੀ ਕੋਈ ਉਹਦੇ ਵਿੱਚ ਅੰਦਰ ਡੈਮੋਕ੍ਰੈਟਿਕ ਫੰਕਸ਼ਨ ਹੈ, ਕੋਈ ਵਿਦਿਆਰਥੀਆਂ ਦੇ ਅਧਿਕਾਰ ਹੈ, ਲੋਕਾਂ ਦੀ ਸ਼ਮੂਲੀਅਤ, ਉਹਨੂੰ ਖਤਮ ਕਰ ਦਿਓ। ਇਸ ਪੱਖੋਂ ਇਹ ਬਹੁਤ ਇੱਕ ਨਿਵੇਕਲੀ ਗੱਲ ਸੀ। ਚਾਹੀਦਾ ਤਾਂ ਇਹ ਸੀ ਵੀ ਉਹ ਤੋਂ ਬਾਅਦ ਬਣਨ ਵਾਲੀਆਂ ਯੂਨੀਵਰਸਿਟੀਆਂ ਵੀ ਇਸੇ ਤਰਜ਼ 'ਤੇ ਬਣਦੀਆਂ।
ਜਿਵੇਂ ਉਹਦੇ ਵਿੱਚ ਚਾਹੇ ਉਹ ਅਧੂਰਾ, ਜਿਹੜੀ ਸੈਨੇਟ ਹੈ ਉਹ ਐਂ ਨਹੀਂ ਵੀ ਕੋਈ ਬਹੁਤ ਪੂਰਾ ਡੈਮੋਕ੍ਰੈਟਿਕ ਢੰਗ ਹੈ, ਜਿੰਨਾ ਵੀ ਹੈ ਉਹਦਾ ਵੀ ਮਹੱਤਵ ਹੈ, ਪਰ ਉਦੋਂ ਬਾਅਦ ਜਿਹੜੀਆਂ ਬਣੀਆਂ ਉਹਨਾਂ ਦੇ ਵਿੱਚ ਤਾਂ ਇਹੋ ਜਿਹੀ ਕੋਈ ਪ੍ਰਕਿਰਿਆ ਨਹੀਂ ਵੀ ਉਹਦੇ 'ਚ ਪੁਰਾਣੇ ਗ੍ਰੈਜੂਏਟ ਹੈ ਜਿਹੜੇ ਉਹ ਵੋਟ ਪਾਉਣਗੇ ਲੋਕ, ਕੋਈ ਸੈਨੇਟ ਦੀ ਮੀਟਿੰਗ ਹੋਊ, ਕੋਈ ਨਿਯਮ ਬਣਾਉਣ 'ਚ ਕੋਈ ਰੋਲ ਬਣੂਗਾ। ਉਹ ਤਾਂ ਸਾਰੇ ਅਫਸਰਸ਼ਾਹੀ ਦੇ ਹੱਥ 'ਚ ਆ ਯੂਨੀਵਰਸਿਟੀਆਂ। ਅਤੇ ਇਹਦੇ 'ਚ ਸੀਗਾ ਉਹਨਾਂ ਨੂੰ ਉਹ ਵੀ ਰੜਕਦਾ, ਜਿੰਨੀ ਕੁ ਵੀ ਸੈਨੇਟ ਇਹ ਗੱਲ ਲਾਗੂ ਕਰਨ 'ਚ ਅੜਿੱਕਾ ਬਣ ਜਾਂਦੀ ਹੈ, ਉਹਨਾਂ ਦੇ ਫੈਸਲੇ ਉੱਥੇ ਹਿੰਦੂਤਵ ਦੀ ਪੋਲੀਟਿਕਸ ਚਲਾਉਣੀ ਆ, ਜੋ ਵੀ ਕਰਨਾ, ਉਹਦੇ 'ਚ ਜਿੰਨਾ ਕੁ ਸੈਨੇਟ ਉਹਨਾਂ ਨੂੰ ਲੱਗਦਾ ਵੀ ਵਿਘਨ ਪਾਉਂਦੀ ਹੈ, ਇਸ ਕਰਕੇ ਉਹ ਮਨਜ਼ੂਰ ਨਹੀਂ। ਸੋ ਜਾਣੀ ਉਹਨਾਂ ਦੇ ਕੇਂਦਰੀਕਰਨ ਦਾ ਜਿਹੜਾ ਏਜੰਡਾ ਹੈ ਉਹਦੇ ਪਿੱਛੇ ਮਕਸਦ ਇਹ ਹੈ, ਜਿਵੇਂ ਜੇ ਕੋਈ ਇਹਨੂੰ ਸਿਰਫ ਇੰਨਾ ਕਰਕੇ ਹੀ ਦੇਖਦਾ ਮਕਸਦ ਨੂੰ ਵੀ ਇਹ ਪੰਜਾਬ ਤੋਂ ਯੂਨੀਵਰਸਿਟੀ ਖੋਹਣ ਦੀ ਸਾਜ਼ਿਸ਼ ਹੈ, ਫਿਰ ਉਹ ਇਹਨੂੰ ਸੀਮਿਤ ਸਮਝ ਰਿਹਾ, ਥੋੜ੍ਹੀ ਗੱਲ ਸਮਝ ਰਿਹਾ। ਜਿਹੜੀਆਂ ਹੋਰ ਯੂਨੀਵਰਸਿਟੀਆਂ ਉੱਥੇ ਵੀ ਉਹ ਇਹੀ ਕਰ ਰਹੇ ਆ। ਖੋਹਣਾ ਕਿਉਂ ਚਾਹੁੰਦੇ ਆ, ਹੱਥ 'ਚ ਕੰਟਰੋਲ ਕਿਉਂ ਲਾਉਣਾ ਚਾਹੁੰਦੇ ਆ? ਜੇ ਅਸੀਂ ਉਸ ਮੂਲ ਮਕਸਦ ਨੂੰ ਨਹੀਂ ਦੇਖਾਂਗੇ ਫਿਰ ਇਹ ਸਿਰਫ ਇੰਨੀ ਕੁ ਗੱਲ ਹੀ ਰਹਿ ਜਾਂਦੀ ਹੈ। ਸੋ ਇਹ ਜਾਣੀ ਉਹਨਾਂ ਦਾ ਜਿਹੜਾ ਕੇਂਦਰੀਕਰਨ ਦਾ ਏਜੰਡਾ ਜਿਹਦੇ ਤਹਿਤ ਉਹ ਇਉਂ ਚਲਾ ਰਹੇ ਆ।
ਅੱਛਾ, ਜਿਵੇਂ ਤੁਸੀਂ ਇਹ ਗੱਲ ਕੀਤੀ ਵੀ ਪੰਜਾਬ ਤੇ ਚੰਡੀ ਦੀ ਕੇਂਦਰ ਦੀ ਲੜਾਈ ਦਾ ਵੀ ਤੁਸੀਂ ਗੱਲ ਕੀਤੀ ਹੈ, ਲੋਕਾਂ ਨੇ ਵੀ ਉੱਥੇ ਮੁੱਦਾ ਉਠਾਇਆ। ਇਹਦੇ ਨਾਲ ਹੀ ਇੱਕ ਗੱਲ ਇਹ ਵੀ ਚੱਲਦੀ ਹੈ ਕਿ ਇਹਦੇ ਵਿੱਚ ਉੱਥੇ ਤਿੰਨ ਚਾਰ ਚੀਜ਼ਾਂ ਆਈਆਂ, ਤੁਸੀਂ ਜਿਵੇਂ ਕਿਹਾ ਵੀ ਹਿੰਦੂਤਵ ਦੀ ਰਾਜਨੀਤੀ ਵਾਲੀ ਗੱਲਾਂ ਵੀ ਆਈਆਂ, ਹੋਰ ਵੀ ਗੱਲਾਂ ਆਈਆਂ, ਪਰ ਉੱਥੇ ਇੱਕ ਦੇਖਣ ਨੂੰ ਇਹ ਵੀ ਮਿਲਿਆ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਬਗੈਰ ਬੀਜੇਪੀ ਤੋਂ ਉੱਥੇ ਸਾਰੀਆਂ ਸ਼ਾਮਲ ਸੀ ਤੇ ਸਾਰੀਆਂ ਇਹ ਕਹਿ ਰਹੀਆਂ ਸੀ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਹੱਕਾਂ ਨੂੰ ਲੁੱਟਣ ਨਹੀਂ ਦੇਵਾਂਗੇ। ਤੁਹਾਡਾ ਕੀ ਤਜਰਬਾ ਆਉਂਦਾ ਵੀ ਜਿੰਨੀਆਂ ਵੀ ਉੱਥੇ ਰਾਜਨੀਤਿਕ ਧਿਰਾਂ ਸੀ ਕਿਸੇ ਵੀ ਤਰੀਕੇ ਦੀਆਂ, ਚਾਹੇ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਇਹ ਸੁਹਿਰਦ ਹੈ ਪੰਜਾਬ ਦੀਆਂ ਇਹਨਾਂ ਯੂਨੀਵਰਸਿਟੀਆਂ ਨੂੰ ਲੈ ਕੇ, ਇਸ ਰਾਜਨੀਤੀ ਨੂੰ ਲੈ ਕੇ, ਕੇਂਦਰੀਕਰਨ ਦੀ ਰਾਜਨੀਤੀ ਦੇ ਖਿਲਾਫ, ਭਗਵੇਂਕਰਨ ਦੀ ਰਾਜਨੀਤੀ ਦੇ ਖਿਲਾਫ, ਜਾਂ ਕਹਿ ਲਈਏ ਕਿ ਨਿੱਜੀਕਰਨ ਦੀ ਰਾਜਨੀਤੀ ਦੇ ਖਿਲਾਫ, ਇਹ ਹੈ ਇਹਨਾਂ ਦਾ ਕੋਈ ਹੈ ਇੱਧਰ?
ਹਾਂ ਦੇਖੋ, ਇਹ ਇੰਨੀ ਮਹੱਤਵਪੂਰਨ ਗੱਲ ਹੈ ਵੀ ਜਦੋਂ ਮੈਂ ਇਹ ਕਿਹਾ ਵੀ ਜੇ ਅਸੀਂ ਉਹਦਾ ਮੰਤਵ ਨਹੀਂ ਦੇਖਾਂਗੇ ਵੀ ਮੰਤਵ ਕੀ ਹੈ, ਫਿਰ ਤਾਂ ਇਹ ਇਕੱਲੀ ਇੰਨੀ ਗੱਲ ਰਹਿ ਜਾਂਦੀ ਹੈ ਵੀ ਜਿਵੇਂ ਉਹ ਪਹਿਲਾਂ ਵੀ ਇੱਕ ਸਿਆਸਤ ਚੱਲਦੀ ਹੈ ਵੀ ਪੰਜਾਬ ਦੇ ਹੱਕਾਂ ਦੀ ਲੜਾਈ, ਉਹ ਪਿਛਲੇ 40 ਸਾਲਾਂ ਤੋਂ ਬਹੁਤ ਸਾਰੇ ਕਹਿੰਦੇ ਆਉਂਦੇ ਆ ਵੀ ਅਸੀਂ ਪੰਜਾਬ ਲਈ ਲੜਦੇ ਹਾਂ। ਜਦੋਂ ਸਵਾਲ ਜੇ ਅਸੀਂ ਇਹ ਵਿੱਚੋਂ ਗੱਲ ਕੱਢ ਦਿਆਂਗੇ ਫਿਰ ਤਾਂ ਇਹ ਸਿਰਫ ਪੋਲੀਟੀਕਲ ਪਾਰਟੀਆਂ ਦੀ ਖੇਡ ਬਣ ਕੇ ਰਹਿ ਜਾਣੀ ਹੈ। ਉਹ ਗੱਲ ਕੀ ਹੈ ਜਿਹੜੀ ਇਹਦੀ ਮੂਲ ਗੱਲ ਹੈ, ਉਹ ਇਹ ਹੈ ਵੀ ਯੂਨੀਵਰਸਿਟੀ ਨੂੰ, ਐਜੂਕੇਸ਼ਨ ਨੂੰ ਜੋ ਬੀਜੇਪੀ ਕਰਨਾ ਚਾਹੁੰਦੀ ਹੈ, ਇਹ ਸਾਰੇ ਜਿਹੜੇ ਜਿਹੜੇ ਦਾਅਵਾ ਕਰਦੇ ਆ, ਮਤਲਬ ਵਿਦਿਆਰਥੀਆਂ ਤੋਂ ਅਤੇ ਯੂਨੀਅਨਾਂ ਤੋਂ ਬਿਨਾਂ ਦੇ ਜਿਹੜੇ ਸਿਆਸੀ ਲੋਕ ਹੈ, ਜਿਹੜੀਆਂ ਹਾਕਮ ਜਮਾਤੀ ਜਿਹੜੀਆਂ ਪਾਰਟੀਆਂ, ਖਾਸ ਕਰਕੇ ਜਿਹੜੀਆਂ ਜਿਹੜੀਆਂ ਅੱਡ ਅੱਡ ਮੌਕਿਆਂ 'ਤੇ ਸੈਂਟਰ ਜਾਂ ਪੰਜਾਬ 'ਚ ਸੱਤਾ 'ਚ ਰਹੀਆਂ, ਉਹ ਕਦੇ ਵੀ ਇਸ ਫਰੇਮ ਤੋਂ ਬਾਹਰ ਨਹੀਂ ਹੈਗੀਆਂ। ਇਹ ਠੀਕ ਹੈ ਵੀ ਉਹਨਾਂ 'ਚੋਂ ਇੱਕ ਹਿੱਸਾ ਹੋਇਆ ਜਿਹੜਾ ਐਜੂਕੇਸ਼ਨ ਦਾ ਭਗਵਾਂਕਰਨ ਤਾਂ ਨਹੀਂ ਕਰਨਾ ਚਾਹੁੰਦਾ, ਪਰ ਉਹ ਐਜੂਕੇਸ਼ਨ ਨੂੰ ਜਮਹੂਰੀ ਅਤੇ ਧਰਮ ਨਿਰਪੱਖ ਲੀਹਾਂ 'ਤੇ ਵੀ ਨਹੀਂ ਚਲਾਉਣਾ ਚਾਹੁੰਦਾ, ਉਹ ਵੀ ਐਜੂਕੇਸ਼ਨ ਨੂੰ ਆਪੋ ਆਪਣੇ ਮੰਤਵਾਂ ਲਈ ਵਰਤਣਾ ਚਾਹੁੰਦਾ। ਹੁਣ ਕਾਂਗਰਸ ਦੇ ਰਾਜ ਦੇ ਅੰਦਰ ਇਹੋ ਜਿਹਾ ਬਥੇਰਾ ਕੁਛ ਹੋਇਆ, ਸਿਲੇਬਸਾਂ ਦੇ ਅੰਦਰ ਤਬਦੀਲੀਆਂ ਦੇ ਕੰਮ ਵੀ ਇਹਨਾਂ ਦੇ ਅੰਦਰ ਉਹਦੇ ਅਧੀਨ ਹੁੰਦੇ ਰਹੇ ਆ। ਨਿੱਜੀਕਰਨ ਸਿੱਖਿਆ ਦਾ ਹੋਵੇ, ਇਹ ਸਾਰਿਆਂ ਦੀ ਨੀਤੀ ਹੈ।
ਇਹ ਗੈਰ ਜਮਹੂਰੀ ਹੋਵੇ, ਇਹਦੇ 'ਚ ਵਿਦਿਆਰਥੀਆਂ ਦੀ ਪੁੱਗਤ ਨਾ ਹੋਵੇ, ਸਰਕਾਰਾਂ ਫੈਸਲੇ ਕਰਨ, ਸਰਕਾਰਾਂ ਬਜਟ ਤੇ ਗ੍ਰਾਂਟਾਂ ਕੱਟਣ ਇਹਦੀਆਂ, ਆਪੇ ਸੋਮੇ ਪੈਦਾ ਕਰੋ ਆਪ, ਉਹ ਸੋਮੇ ਕੀ ਨੇ, ਵਿਦਿਆਰਥੀ ਫੀਸਾਂ ਭਰਨ, ਇਹ ਸਾਰਿਆਂ ਦੀ ਨੀਤੀ ਹੈ। ਇਸੇ ਕਰਕੇ ਹੀ ਇਹ ਸਵਾਲ ਹੈ ਵੀ ਜੇ ਤਾਂ ਇਹਨੂੰ ਤੁਸੀਂ ਸਿਰਫ ਇਹਨੂੰ ਪੰਜਾਬ ਵਰਸਸ ਕੇਂਦਰ ਹੀ ਬਣਾ ਕੇ ਦੇਖਾਂਗੇ, ਇੰਨੀ ਗੱਲ ਹੀ, ਇਉਂ ਨਹੀਂ ਵੀ ਕੋਈ ਇਸ਼ੂ ਨਹੀਂ, ਇਹ ਵੀ ਇਸ਼ੂ ਹੈ ਵੀ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਨੂੰ ਮਿਲਣੀ ਚਾਹੀਦੀ ਹੈ, ਕਾਨੂੰਨ ਬਣਨਾ ਚਾਹੀਦਾ। ਪਰ ਉਹ ਪੰਜਾਬ ਕੋਲੇ ਆ ਕੇ, ਜਿਵੇਂ ਪੰਜਾਬੀ ਯੂਨੀਵਰਸਿਟੀ ਪੰਜਾਬ ਕੋਲ ਹੀ ਹੈ, ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਵੀ ਹੈ, ਉੱਥੇ ਕੀ ਵਾਪਰ ਰਿਹਾ? ਉੱਥੇ ਵੀ ਜਮਹੂਰੀ ਥਾਂ ਸਪੇਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸੁੰਗੜ ਰਹੀ ਹੈ। ਜਿੰਨੇ ਕੁ ਵੀ ਕੋਈ ਵਿਦਿਆਰਥੀਆਂ ਨੂੰ ਮੁਜ਼ਾਹਰੇ ਕਰਨ ਦੇ, ਧਰਨਾ ਲਾਉਣ ਦੇ, ਆਪਦੀ ਆਵਾਜ਼ ਉਠਾਉਣ ਦੇ, ਦਖਲ ਦੇਣ ਦੇ ਵਿੱਦਿਅਕ ਜ਼ਿੰਦਗੀ 'ਚ ਐਂ ਨਹੀਂ ਐਂ ਚਾਹੀਦੀ, ਉਹ ਸਾਰੇ ਹੱਕ ਖੋਹੇ ਜਾ ਰਹੇ ਹੈ। ਗ੍ਰਾਂਟਾਂ ਫੰਡ ਉੱਥੇ ਕੱਟੇ ਹੋਏ ਆ। ਪੰਜਾਬੀ ਯੂਨੀਵਰਸਿਟੀ ਤਾਂ ਇਹਦੀ ਸਭ ਤੋਂ ਜਿਉਂਦੀ ਜਾਗਦੀ ਉਦਾਹਰਨ ਹੈ ਵੀ 3 ਸਾਲਾਂ ਤੋਂ ਉੱਥੇ ਲੜਦੇ ਆਉਂਦੇ ਆ ਅਤੇ ਜਮਾਂ ਬੰਦ ਹੋਣ ਦੀ ਕਗਾਰ ਆ, ਤਨਖਾਹਾਂ ਤੱਕ ਨਹੀਂ ਮਿਲੀਆਂ ਸੀ ਟੀਚਰਾਂ ਨੂੰ, ਇਹ ਹਾਲਤ ਰਹੀ ਹੈ। ਠੀਕ ਆ, ਦੁਬਾਰਾ ਹੁਣ ਇੱਕ ਵਾਰੀ ਜਾਰੀ ਕੀਤੇ ਉਹਨਾਂ ਨੇ, ਉਹ ਵੀ ਆਰਜੀ ਓੜ ਪੋੜ ਹੈ। ਇਹ ਜਿਹੜੀ ਸਾਰੀ ਹਾਲਤ ਹੈ ਯੂਨੀਵਰਸਿਟੀਆਂ ਦੀ ਜੋ ਬਣ ਰਹੀ, ਅਤੇ ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਆਪੋ ਆਪਣੀ ਸਿਆਸਤ ਚਲਾਉਣੀ, ਆਪਣੀ ਮਰਜ਼ੀ ਨਾਲ ਨਿਯੁਕਤੀਆਂ ਕਰਨੀਆਂ, BC political ਲਾਉਣੇ, ਇਹ ਸਾਰਾ ਕੁਛ ਇਹ ਪਾਰਟੀਆਂ ਵੀ ਕਰਦੀਆਂ ਆਉਂਦੀਆਂ। ਕਾਂਗਰਸ ਵੀ ਕਰਦੀ ਆਉਂਦੀ ਆ, ਆਮ ਆਦਮੀ ਪਾਰਟੀ ਨੇ ਵੀ ਇਹੀ ਕੀਤਾ, ਹੋਰ ਥਾਵਾਂ ਦੇ ਉੱਤੇ ਜਿੱਥੇ ਸੈਂਟਰ 'ਚ ਜੇ ਹਿੱਸੇਦਾਰ ਰਹੀਆਂ ਉੱਥੇ ਵੀ ਇਹਨਾਂ ਨੇ ਇਹੀ ਕੀਤਾ। ਇਸ ਕਰਕੇ ਇਹਨਾਂ ਤੋਂ ਇਹ ਉਮੀਦ ਕਰਨੀ ਵੀ ਇਹ ਯੂਨੀਵਰਸਿਟੀ ਨੂੰ ਬਚਾਉਣ ਦਾ, ਪੰਜਾਬ ਦੀ ਦਾਅਵਾ ਜਤਲਾਈ ਕਰਨ ਦਾ, ਇਹਨੂੰ ਨਿੱਜੀਕਰਨ ਤੋਂ, ਪ੍ਰਾਈਵੇਟਾਈਜੇਸ਼ਨ ਤੋਂ ਬਚਾਉਣ ਦਾ ਸਾਧਨ ਬਣਨਗੀਆਂ ਇਹ ਪਾਰਟੀਆਂ ਜਾਂ ਇਹ ਜਿਹੜੇ ਪੋਲੀਟੀਸ਼ਨ ਹੈ, ਨਾ ਤਾਂ ਉਹਨਾਂ ਤੋਂ ਇਹ ਆਸ ਕੀਤੀ ਜਾ ਸਕਦੀ ਹੈ। ਇਸ ਕਰਕੇ ਉਹਨਾਂ ਦੇ ਨਾਲ ਰਲ ਕੇ ਇਹ ਲੜਾਈ ਨਹੀਂ ਲੜੀ ਜਾ ਸਕਦੀ, ਨਾ ਉਹਨਾਂ ਦੇ ਪ੍ਰਤੀ ਕਿਸੇ ਭਰਮ 'ਚ ਆਉਣਾ ਚਾਹੀਦਾ। ਸਗੋਂ ਪੰਜਾਬ ਦੇ ਲੜਨ ਵਾਲੇ ਲੋਕਾਂ ਦਾ, ਯੂਨੀਅਨਾਂ ਵਾਲਿਆਂ ਦਾ, ਜਿਹੜੇ ਹੱਕਾਂ ਲਈ ਲੜਦੇ ਆ, ਉਹਨਾਂ ਦਾ ਤਾਂ ਕੰਮ ਬਣਦਾ ਵੀ ਉਹਨਾਂ ਪਾਰਟੀਆਂ ਦਾ ਵੀ ਪਰਦਾ ਚਾਕ ਕਰਨ। ਉਹ ਇਹ ਵੀ ਕਹਿਣ ਵੀ ਇਹਨਾਂ ਨੂੰ ਇਹੋ ਜਿਹੇ ਮੰਚ ਨਾ ਦੇਣ ਜਿੱਥੇ ਆ ਕੇ ਇਹ ਦਾਅਵਾ ਕਰ ਸਕਣ। ਉਹਨਾਂ ਨੂੰ ਤਾਂ ਸੌਖਾ ਹੀ ਲੱਗਦਾ, ਉਹਨਾਂ ਨੂੰ ਤਾਂ ਐਂ ਸੌਖਾ ਲੱਗਦਾ ਵੀ ਠੀਕ ਆ ਯਾਰ, ਜਦੋਂ ਸੱਤਾ 'ਚ ਨਹੀਂ ਹੁੰਦੇ ਉਦੋਂ ਲੋਕ ਧਰਨੇ ਮੁਜ਼ਾਹਰੇ ਲਾ ਰਹੇ ਹੁੰਦੇ ਆ, ਅਤੇ ਦੇਖ ਲਓ ਲੋਕ ਆਪਾਂ ਨੂੰ ਸੱਦ ਲੈਂਦੇ ਉਹਨਾਂ ਧਰਨੇ ਮੁਜ਼ਾਹਰਿਆਂ 'ਚ, ਅਤੇ ਆਪਾਂ ਜਾ ਕੇ ਉੱਥੇ ਦਾਅਵੇਦਾਰ ਬਣ ਜਾਂਦੇ ਹਾਂ। ਇਹਦੇ ਸਿਰ 'ਤੇ ਅਸੀਂ ਅਗਲੇ 5 ਸਾਲਾਂ ਵਾਸਤੇ ਫੇਰ ਆਉਣ ਦੇ ਦਾਅਵੇਦਾਰ ਹੋ ਜਾਂਦੇ ਹਾਂ। ਜੇ ਅਸੀਂ ਇੰਨੇ ਸਾਲਾਂ 'ਚ ਇਸੇ ਭਰਮ 'ਚ ਹੀ ਰਹਿਣਾ ਬਈ ਕਾਂਗਰਸ ਆ ਕੇ, ਚੰਨੀ ਹੋਰੀਂ ਆ ਕੇ ਪੰਜਾਬ ਯੂਨੀਵਰਸਿਟੀ ਬਚਾਉਣਗੇ, ਜਾਂ ਕੋਈ ਵੀ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੀਡਰ ਨੇ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਰਹੇ, ਜਿਨ੍ਹਾਂ ਦੇ ਰਾਜ 'ਚ ਆਪ ਐਜੂਕੇਸ਼ਨ ਇਹ ਕੁਛ ਹੁੰਦਾ, ਯੂਨੀਵਰਸਿਟੀਆਂ 'ਚ ਇਹ ਕੁਛ ਹੁੰਦਾ, ਉਹ ਬਚਾ ਲੈਣਗੇ, ਇਹ ਹੈਗਾ ਬਹੁਤ ਵੱਡਾ ਭੁਲੇਖਾ। ਇਹ ਲੜਨ ਵਾਲੇ ਲੋਕਾਂ ਦੀ ਜ਼ਿੰਮੇਵਾਰੀ ਹੈ ਵੀ ਉਹ ਨਾ ਤਾਂ ਸਿਰਫ ਆਪ ਇਸ ਭੁਲੇਖੇ 'ਚ ਆਉਣ, ਸਗੋਂ ਲੋਕਾਂ ਨੂੰ ਇਹਨਾਂ ਭੁਲੇਖਿਆਂ ਤੋਂ ਮੁਕਤ ਕਰਨਾ ਉਹਨਾਂ ਨੇ, ਉਹ ਲੜ ਤਾਂ ਸਕਣਗੇ। ਨਹੀਂ ਕੀ ਹੁੰਦਾ, ਨਹੀਂ ਤਾਂ ਇਹ ਹੁੰਦਾ ਵੀ ਲੋਕ ਤਾਂ ਪਾਰਟੀਆਂ ਦੇ ਪਹਿਲੇ ਮੁਥਾਜ ਬਣੇ ਹੋਏ ਆ, ਲੋਕ ਨਿਰਭਰ ਆ ਉਹਨਾਂ 'ਤੇ ਵੀ ਅਸੀਂ ਕਾਂਗਰਸੀਆਂ ਤੋਂ ਕੰਮ ਲੈਣੇ ਆ, ਉਹਦੇ ਤੋਂ ਲੈਣੇ ਆ। ਇਸ ਕਰਕੇ ਪਿੰਡਾਂ ਦੇ ਗਾਹਾਂ ਧਨਾੜ ਹੈ ਜਿਹੜੇ ਚੌਧਰੀ, ਉਹਨਾਂ 'ਤੇ ਨਿਰਭਰ ਹੈ।
ਲੜਨ ਵਾਲੇ ਜਿਹੜੇ ਯੂਨੀਅਨਾਂ ਵਾਲੇ ਲੋਕ ਆ, ਸੰਘਰਸ਼ੀਲ ਲੋਕ, ਉਹਨਾਂ ਦਾ ਤਾਂ ਇਹ ਕੰਮ ਹੈ ਵੀ ਇਹਨਾਂ ਦੇ ਚੁੰਗਲ ਚੋਂ ਕੱਢੀਏ ਕਿਵੇਂ, ਇਹਨਾਂ ਦਾ ਪਰਦਾ ਚਾਕ ਕਿਵੇਂ ਕਰੀਏ, ਦਿਖਾਈਏ ਕਿਵੇਂ ਵੀ ਇਹ ਲੜਨ ਵਾਲੇ ਹੈ ਨਹੀਂ। ਤੇ ਕਿਸਾਨ ਸੰਘਰਸ਼ ਨੇ ਇਹ ਦਿਖਾਤਾ ਵੀ ਇਹ ਲੜਨ ਵਾਲੇ ਹੈ ਨਹੀਂ। ਲੋਕਾਂ ਨੇ ਇੱਕ ਤਜਰਬਾ ਗ੍ਰਹਿਣ ਕੀਤਾ ਵੀ ਠੀਕ ਹੈ, ਇਹ ਲੋਕ ਨਹੀਂ, ਇਹਨਾਂ ਨੂੰ ਪਾਸੇ ਰੱਖ ਕੇ ਸੰਘਰਸ਼ ਜਿੱਤੇ ਜਾਣਗੇ। ਅਸੀਂ ਉਸੇ ਤਜਰਬੇ ਨੂੰ ਹਾਲੇ ਵੀ ਜੇ ਪੰਜਾਬ ਦੇ ਜਿਹੜੇ ਸੰਘਰਸ਼ੀਲ ਧਿਰਾਂ, ਜਿਹੜੀਆਂ ਜਥੇਬੰਦੀਆਂ, ਜੇ ਉਹ ਪੂਰੀ ਤਰ੍ਹਾਂ ਗ੍ਰਹਿਣ ਕਰਨ ਨੂੰ ਤਿਆਰ ਨਹੀਂ, ਤਾਂ ਇਹ ਫਿਰ ਅਫਸੋਸਨਾਕ ਗੱਲ ਹੈ। ਇਸ ਕਰਕੇ ਲੋੜ ਇਸ ਗੱਲ ਦੀ ਹੈ ਵੀ ਇਹ ਜਿਹੜਾ ਹਿੱਸਾ ਹੈ ਉਹ ਉਹਨੂੰ ਜਾਣੀ ਭਰਮ ਫੈਲਾਉਣ ਦਾ ਮੌਕਾ ਨਾ ਦਿੱਤਾ ਜਾਵੇ। ਜਿਹੜੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਸੰਘਰਸ਼ ਹੈ ਉਹਦੀ ਟੇਕ ਹੈ ਜਿਹੜੀ, ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ ਇਹਦੇ 'ਚ। ਇੱਕ ਗੱਲ ਟੇਕ ਦੀ ਹੈ ਵੀ ਕਿਹਦੀ ਹਮਾਇਤ ਲੈ ਕੇ ਲੜਨਾ, ਉਹ ਪੰਜਾਬ ਦੇ ਸੰਘਰਸ਼ੀਲ ਲੋਕਾਂ ਦੀ ਹਮਾਇਤ ਲੈ ਕੇ ਲੜਨਾ। ਤੇ ਦੂਜੀ ਗੱਲ ਹੈ ਇਹਨੂੰ ਜਿਹੜੀ ਯੂਨੀਵਰਸਿਟੀਆਂ ਦੀ ਅਕੈਡਮਿਕ ਆਜ਼ਾਦੀ ਹੈ ਉਹਦਾ ਮਸਲਾ ਬਣਾ ਕੇ ਲੜਨ। ਪੰਜਾਬ ਦੇ ਅਧਿਕਾਰ ਦੀ ਗੱਲ ਠੀਕ ਹੈ, ਉਹ ਮੰਗ ਵੀ ਕਰਨ, ਪਰ ਇੱਥੋਂ ਤੱਕ ਸੀਮਿਤ ਨਾ ਰਹਿਣ। ਯੂਨੀਵਰਸਿਟੀਆਂ ਦੇ ਅੰਦਰ ਹੁਣ ਪੁਲਿਸ ਦਾਖਲ ਹੁੰਦੀ ਹੈ, ਸੈਨੇਟ ਦੇ ਅਧਿਕਾਰਾਂ ਦਾ ਮਸਲਾ, ਗੱਲ ਇੱਥੇ ਨਹੀਂ ਰੁਕ ਜਾਣੀ ਚਾਹੀਦੀ ਵੀ ਸੈਨੇਟ ਦੀਆਂ ਇਲੈਕਸ਼ਨਾਂ ਹੋਣ। ਸੈਨੇਟ ਦੀਆਂ ਇਲੈਕਸ਼ਨਾਂ ਹੋ ਜਾਣਗੀਆਂ, ਪਹਿਲਾਂ ਕਿਹੜਾ ਨਹੀਂ ਹੋਈਆਂ, ਠੀਕ ਹੈ, ਹੋ ਜਾਣਗੀਆਂ ਦਾ ਮਤਲਬ ਸੰਘਰਸ਼ ਹੋਊਗਾ ਤਾਂ ਇਹ ਮੰਗ ਜਿਹੜੀ ਉਹ ਮਨਾ ਲਈ ਜਾਊਗੀ, ਉਹ ਕਰਾ ਲੈਣਗੇ ਇਲੈਕਸ਼ਨਾਂ ਮਜਬੂਰੀ 'ਚ। ਪਰ ਸੈਨੇਟ ਕੋਲੇ ਅਧਿਕਾਰ ਕੀ ਨੇ? ਉਦੋਂ ਜ਼ਿਆਦਾ ਅਧਿਕਾਰ ਵੀਸੀ ਲਈ ਬੈਠਾ, ਉਹ ਮਸਲਾ ਬਣਨਾ ਚਾਹੀਦਾ। ਅਕੈਡਮਿਕ ਜੀਵਨ 'ਚ ਵਿਦਿਆਰਥੀਆਂ ਨੂੰ ਕੀ ਪੜ੍ਹਾਉਣਾ, ਕੀ ਸਿਲੇਬਸ ਤੈਅ ਕਰਨੇ ਆ, ਇਹ ਯੂਨੀਵਰਸਿਟੀਆਂ ਦੀ ਖੁਦ ਮੁਖਤਿਆਰੀ ਦਾ ਮਸਲਾ ਹੈ। ਇਸ ਕਰਕੇ ਜਾਣੀ ਇਹਨੂੰ ਮੈਂ ਤਾਂ ਇਹ ਕਹੂੰਗਾ ਵੀ ਇਹਨੂੰ ਇੱਕ ਵੱਡੇ ਪ੍ਰਸੰਗ 'ਚ ਸਮਝਣਾ ਚਾਹੀਦਾ ਵੀ ਜਿਹੜੀ ਸਿੱਖਿਆ ਉਹ ਭਾਜਪਾ ਦੀ ਜੇ ਪੋਲੀਟਿਕਸ ਜਿਵੇਂ ਉਹਦਾ ਹਥਿਆਰ ਬਣਾ ਰਹੀ ਹੈ, ਇਹਨੂੰ ਬਚਾਇਆ ਤਾਂ ਜਾ ਸਕਦਾ, ਇਹਦੇ ਖਿਲਾਫ ਲੜਿਆ ਤਾਂ ਜਾ ਸਕਦਾ ਜੇ ਅਸੀਂ ਯੂਨੀਵਰਸਿਟੀਆਂ ਦੀ ਆਟੋਨਮੀ ਦੀ, ਜਿਹਨੂੰ ਅਸੀਂ ਖੁਦ ਮੁਖਤਿਆਰੀ ਕਹਿੰਦੇ ਹਾਂ ਪੰਜਾਬੀ 'ਚ, ਉਸ ਖੁਦ ਮੁਖਤਿਆਰੀ ਦੀ ਮੰਗ ਬਣਨੀ ਚਾਹੀਦੀ ਹੈ। ਅਗਾਂਹ ਖੁਦ ਮੁਖਤਿਆਰੀ ਦੇ ਅੱਡ ਅੱਡ ਕਦਮ ਹੈਗੇ ਫਿਰ ਵੀ ਕਿਵੇਂ ਕਿਵੇਂ ਸੈਨੇਟ 'ਚ ਆਹ ਅਧਿਕਾਰ ਸ਼ਕਤੀਆਂ ਹੋਣ, ਸੈਨੇਟ 'ਚ ਨਾਮਜ਼ਦਗੀਆਂ ਘੱਟ ਹੋਣ, ਸੈਨੇਟ ਦੀ ਚੋਣ ਹੈ ਜਿਹੜੀ ਉਹ ਵੱਧ ਡੈਮੋਕ੍ਰੈਟਿਕ ਹੋਵੇ, ਉਹਦੀਆਂ ਮੀਟਿੰਗਾਂ ਅਸਰਦਾਰ ਹੋਣ, ਵਿਦਿਆਰਥੀਆਂ ਦੀ ਵਿੱਦਿਅਕ ਸੰਸਥਾਵਾਂ 'ਚ ਯੂਨੀਵਰਸਿਟੀਆਂ 'ਚ ਪੁੱਗਤ ਬਣੇ, ਇਸੇ ਤਰ੍ਹਾਂ ਜਿਹੜੇ ਫੰਡ ਗ੍ਰਾਂਟਾਂ ਉਹ ਯਕੀਨੀ ਕੀਤੇ ਜਾਣ, ਸੈਂਟਰ ਸਰਕਾਰ ਗੌਰਮੈਂਟ ਬਜਟ ਵਧਾਵੇ, ਇਸ ਤਰ੍ਹਾਂ ਦੇ ਜਿਹੜੇ ਸਿਲੇਬਸਾਂ ਦੇ ਵਿੱਚੋਂ ਜਿਹੜਾ ਫਿਰਕੂ ਕਰਨ ਵਾਲੇ ਕਦਮ ਬਾਹਰ ਆਉਣ, ਇਹ ਸਾਰੇ ਜਿਹੜੇ ਸਟੈਪ ਹੈ ਉਹ ਲੈਣ ਦਾ ਮਸਲਾ। ਇਸ ਕਰਕੇ ਦੋ ਪੱਖਾਂ ਤੋਂ ਇਸ ਸੰਘਰਸ਼ ਬਾਰੇ ਜਾਣੀ ਮੇਰਾ ਤਾਂ ਸੁਝਾਅ ਹੈ ਵੀ ਇੱਕ ਪੱਖ ਹੈ ਵੀ ਸਾਨੂੰ ਜਿਹੜੇ ਰਾਜਨੀਤਿਕ ਤੇ ਫਿਰਕੂ ਸ਼ਕਤੀਆਂ, ਜਿੱਥੇ ਉੱਧਰਲੀਆਂ ਫਿਰਕੂ ਤਾਕਤਾਂ ਤੋਂ ਖਤਰਾ ਜਿਹੜੀ ਉਹ ਤਾਂ ਹੈ ਹੀ ਇਸ ਵੇਲੇ ਸੱਤਾ 'ਚ ਹਿੰਦੂਤਵਾ ਵਾਲੇ, ਉਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀਆਂ ਸਿੱਖ ਧਰਮ ਦੇ ਆਧਾਰ 'ਤੇ ਫਿਰਕਾ ਪ੍ਰਸਤੀ ਕਰਨਾ ਚਾਹੁੰਦੀਆਂ, ਉਹਨਾਂ ਨੂੰ ਉਹਨਾਂ ਤੋਂ ਵੀ ਬਚਾਉਣਾ ਚਾਹੀਦਾ ਇਹਨਾਂ ਸੰਘਰਸ਼ਾਂ ਨੂੰ। ਇਸੇ ਤਰ੍ਹਾਂ ਜਿਹੜੀਆਂ ਹੈਗੀ ਆ ਇਹਦਾ ਜਿਹੜਾ ਵੱਡਾ ਪ੍ਰਸੰਗ ਹੈ ਵੀ ਸੈਨੇਟ ਦੀਆਂ ਚੋਣਾਂ ਤੋਂ ਅੱਗੇ ਇਹਦੇ ਟੋਟਲ ਜੋ ਜਮਹੂਰੀਕਰਨ ਦਾ ਮਸਲਾ, ਅਕੈਡਮਿਕ ਆਜ਼ਾਦੀ ਦਾ ਮਸਲਾ, ਸਾਨੂੰ ਉਹ ਲੈਣਾ ਚਾਹੀਦਾ। ਇਹ ਦੋ ਗੱਲਾਂ ਜੇ ਅਸੀਂ ਨਾਲ ਲਵਾਂਗੇ, ਇਸ ਫਰੇਮ 'ਚ ਸੰਘਰਸ਼ ਰੱਖ ਕੇ ਅਸੀਂ ਲੜਾਂਗੇ, ਇਹ ਜ਼ਿਆਦਾ ਸਾਰਥਕ ਤੇ ਅਸਰਦਾਰ ਚੀਜ਼ ਹੋਊਗੀ। ਇਹ ਗੱਲ ਠੀਕ ਹੈ ਵੀ ਵਿਦਿਆਰਥੀਆਂ ਨੇ ਜਦੋਂ ਇਸ ਸੰਘਰਸ਼ 'ਚ ਪੈਣਾ, ਉਹਨਾਂ ਨੇ ਜੂਝਣਾ, ਸਿੱਖਣਾ, ਇਹ ਗੱਲਾਂ ਵੀ ਆਉਣੀਆਂ। ਇਹ ਐਂ ਤਾਂ ਨਹੀਂ ਹੁੰਦਾ ਵੀ ਇੱਕੋ ਦਿਨ 'ਚ ਹੀ ਕਿਸੇ ਸੰਘਰਸ਼ ਦਾ ਮੁੱਦਾ ਬਣ ਜਾਣਗੀਆਂ, ਪਰ ਜੇ ਅਸੀਂ ਇਹ ਸੇਧ ਰੱਖ ਕੇ ਚੱਲਾਂਗੇ, ਜੇ ਇਹ ਫਰੇਮ ਲੈ ਕੇ ਚੱਲਾਂਗੇ, ਤਾਂ ਇਹ ਸਾਡਾ ਸੰਘਰਸ਼ ਹੈ ਜਿਹੜਾ ਉਹ ਜ਼ਿਆਦਾ ਸਾਰਥਕ ਹੋ ਸਕਦਾ, ਜ਼ਿਆਦਾ ਸਿੱਟੇ ਕੱਢ ਸਕਦਾ।
ਤੁਸੀਂ ਵੈਸੇ ਥੋੜ੍ਹੀ ਗੱਲ ਕੀਤੀ ਹੈ ਕਿ ਪੰਜਾਬੀ ਯੂਨੀਵਰਸਿਟੀ ਦੀ ਵੀ ਤੁਸੀਂ ਗੱਲ ਕੀਤੀ ਹੈ, ਜਿੱਥੇ ਪਿਛਲੇ ਦਿਨਾਂ 'ਚ ਇਹ ਚੱਲਿਆ ਸੀ ਕਿ ਡੀਐਮਸੀ ਛਾਪਣ ਨੂੰ ਵੀ ਪੇਪਰ ਹੈ ਨਹੀਂ ਯੂਨੀਵਰਸਿਟੀ ਕੋਲ, ਇਹ ਹਾਲਾਤ ਸੀ। ਤਨਖਾਹਾਂ ਦੇਣ ਨੂੰ ਕੀ, ਰਿਜ਼ਲਟ ਤੱਕ ਨਹੀਂ ਕੱਢ ਰਹੇ ਵੀ ਜਿਹੜੀਆਂ ਡਿਗਰੀਆਂ ਕਿਹੜੇ ਪੇਜ ਤੇ ਛਾਪਾਂਗੇ ਅਸੀਂ। ਹੁਣ ਇੱਥੇ ਸਵਾਲ ਹੁੰਦਾ ਹੈ ਕਿ ਜੇ ਪੰਜਾਬ ਕੋਲ ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਹੀ ਆ ਜਾਂਦੀ ਹੈ, ਇਹ ਜਿਹੜੀ ਮਾੜਾ ਮੋਟਾ ਜਿਹੜਾ ਜੋ ਕਹਿੰਦੇ ਆ ਕਿ ਕੇਂਦਰ ਆਪਦੇ ਵੱਲ ਲਿਜਾਣ ਨੂੰ ਫਿਰਦਾ, ਪ੍ਰੋਪਰ ਪੰਜਾਬ ਨੂੰ ਹੈਂਡਓਵਰ ਕਰ ਦਿੰਦੇ ਆ, ਕਿ ਪੰਜਾਬ ਸਰਕਾਰ ਉਹਨੂੰ ਚਲਾ ਪਾਊਗੀ ਜਿਹੜੀ ਲਗਾਤਾਰ ਫੰਡ ਨਹੀਂ ਦਿੰਦੀ, ਜਿਹੜੀ ਲਗਾਤਾਰ ਮੀਟਿੰਗਾਂ 'ਚ ਨਹੀਂ ਜਾਂਦੀ ਇਸੇ ਗੱਲ ਤੇ ਕਿ ਕੋਈ ਫੰਡ ਨਾ ਮੰਗ ਲਵੇ, ਸੈਨੇਟ ਦੀਆਂ ਮੀਟਿੰਗਾਂ 'ਚ ਨਹੀਂ ਮੁੱਖ ਮੰਤਰੀ ਜਾਂਦੇ, ਕੀ ਇਹ ਸੰਭਵ ਲੱਗਦਾ ਤੁਹਾਨੂੰ?
ਦੇਖੋ, ਇਹ ਸਰੋਕਾਰ, ਇਹ ਸਵਾਲ ਬਿਲਕੁਲ ਵਾਜਬ ਹੈ ਵੀ ਜੇ ਮਤਲਬ ਇੰਨਾ ਕਹਿਣ ਨਾਲ ਹੀ ਗੱਲ ਮੁੱਕ ਜਾਂਦੀ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਹੋ ਜੇ, ਤੇ ਫਿਰ ਪੰਜਾਬ ਦੀ ਕਿਹਦੇ ਹਵਾਲੇ ਹੋ ਜੇ? ਪੰਜਾਬ ਗੌਰਮੈਂਟ ਦੇ। ਜੇ ਪੰਜਾਬ ਗੌਰਮੈਂਟ ਨੇ ਵੀ ਇਹੀ ਕਰਨਾ, ਜਾਣੀ ਮੈਂ ਤਾਂ ਇਸੇ ਕਰਕੇ ਹੀ ਇਹ ਸਵਾਲ ਰੱਖ ਰਿਹਾ ਵੀ ਇੰਨਾ ਕਹਿਣ ਨਾਲ ਇਹ ਗੱਲ ਮੁੱਕਣੀ ਨਹੀਂ ਵੀ ਪੰਜਾਬ ਦੇ ਹਵਾਲੇ ਹੋਵੇ, ਇਹ ਤਾਂ ਹੋਵੇ ਹੀ ਹੋਵੇ, ਪਰ ਸਵਾਲ ਇਹ ਹੈ ਵੀ ਨੀਤੀ ਕੀ ਹੋਵੇ ਇਹਨੂੰ ਚਲਾਉਣ ਦੀ, ਬਜਟ ਕੀ ਆਉਣ, ਗ੍ਰਾਂਟਾਂ ਕੀ ਆਉਣ। ਮੇਰਾ ਕਹਿਣ ਦਾ ਮਤਲਬ ਵੀ ਅਸੀਂ ਇੰਨੇ ਲੋਕ ਇਕੱਠੇ ਹੁੰਦੇ ਹਾਂ, ਅਸੀਂ ਇੰਨੇ ਮਤਲਬ ਇਹਦੇ 'ਤੇ ਇੰਨੀ ਚਰਚਾ ਚੱਲੀ, ਇਸ ਸੰਘਰਸ਼ ਦਾ ਨਿਸ਼ਾਨਾ ਕੀ ਬਣਨਾ ਚਾਹੀਦਾ? ਮੈਂ ਇਹੀ ਗੱਲ ਕਹਿ ਰਿਹਾ ਵੀ ਇਹਦਾ ਨਿਸ਼ਾਨਾ ਵੱਡਾ ਹੋਣਾ ਚਾਹੀਦਾ ਵੀ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਆਵੇ ਤੇ ਇਉਂ ਚੱਲੇ, ਐਸ ਜਮਹੂਰੀ ਢੰਗ ਨਾਲ ਚੱਲੇ, ਐਂ ਇਹਦੇ 'ਤੇ ਬਜਟ ਗ੍ਰਾਂਟਾਂ ਖਰਚੇ ਜਾਣ, ਇਹਦੇ 'ਚ ਅਕੈਡਮਿਕ ਆਜ਼ਾਦੀ ਯਕੀਨੀ ਕੀਤੀ ਜਾਵੇ, ਇਹਦੇ 'ਚ ਵਿਦਿਆਰਥੀਆਂ ਦੀ ਪੁੱਗਤ ਯਕੀਨੀ ਹੋਵੇ ਤੇ ਇਹ ਫੰਡਾਂ ਦੀ ਖੁਣੋਂ ਸਾਹ ਨਾ ਵਰੋਲੇ। ਤੇ ਹੁਣ ਜੇ ਸਵਾਲ ਇਹ ਹੈ ਵੀ ਜੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਜਿਹੜੇ ਮਤਲਬ ਮਾਲਕ ਨੇ ਉਹ ਜੇ ਸਰਕਾਰਾਂ 'ਚ ਸ਼ਾਮਲ ਨੇ, ਤਾਂ ਉਹ ਕਿਵੇਂ ਚਲਾਉਣਗੇ ਪੰਜਾਬੀ ਯੂਨੀਵਰਸਿਟੀ ਨੂੰ ਜਾਂ ਪੰਜਾਬ ਯੂਨੀਵਰਸਿਟੀ ਨੂੰ? ਤੇ ਇਹ ਇਕੱਲੇ ਆਮ ਆਦਮੀ ਪਾਰਟੀ 'ਚ ਨਹੀਂ, ਕਾਂਗਰਸ ਨੇ, ਕੈਪਟਨ ਆਇਆ ਸਭ ਤੋਂ ਪਹਿਲਾਂ ਪ੍ਰਾਈਵੇਟ ਯੂਨੀਵਰਸਿਟੀ ਬਣਾਉਣ ਦਾ ਕਾਨੂੰਨ, ਜਿਹੜੀ 2002 ਤੋਂ 7 ਦੇ ਵਿੱਚ ਕੈਪਟਨ ਗੌਰਮੈਂਟ ਸੀ, ਉਦੋਂ ਸਭ ਤੋਂ ਪਹਿਲਾਂ ਲਵਲੀ ਯੂਨੀਵਰਸਿਟੀ ਬਣੀ, ਉਹਦਾ ਕਾਨੂੰਨ ਉਹਨਾਂ ਨੇ ਬਣਾਇਆ। ਇਸੇ ਤਰ੍ਹਾਂ ਉਦੋਂ ਬਾਅਦ ਦੇ ਵਿੱਚ ਵੀ ਜਿਹੜੀ ਵੀ ਗੌਰਮੈਂਟ ਆਈ, ਬਾਦਲ ਗੌਰਮੈਂਟ ਆਈ, ਉਹਨੇ ਪ੍ਰਾਈਵੇਟ ਯੂਨੀਵਰਸਿਟੀਆਂ ਦਾ ਕਾਨੂੰਨ, ਉਹ ਕਾਨੂੰਨ ਤਾਂ ਇਹ ਹੈ ਨਾ ਵੀ ਜਿਹੜੀ ਨਵੀਂ ਯੂਨੀਵਰਸਿਟੀ ਬਣਦੀ ਉਹਦਾ ਐਕਟ ਬਣਦਾ ਨਵਾਂ ਹਰੇਕ ਯੂਨੀਵਰਸਿਟੀ ਦਾ। ਇਹਨਾਂ ਨੇ ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹੀਆਂ, ਇਹਨਾਂ ਤੋਂ ਅਸੀਂ ਕੀ ਤਵੱਕੋ ਕਰਾਂਗੇ? ਇਸੇ ਕਰਕੇ ਮੈਂ ਤਾਂ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਵਿਦਿਆਰਥੀ ਜੂਝ ਰਹੇ ਹੱਕਾਂ ਵਾਸਤੇ ਤੇ ਪੰਜਾਬ ਦੇ ਸਾਰੇ ਲੋਕ ਉਹਨਾਂ ਦੀ ਸਪੋਰਟ ਤੇ ਗਏ ਆ ਨਾਲ ਹੈ, ਉਹ ਆਪਦੇ ਸਰੋਕਾਰਾਂ ਨੂੰ ਵੱਡੇ ਕਰਨ। ਉਹ ਇਹ ਕਹਿਣ ਵੀ ਯੂਨੀਵਰਸਿਟੀ ਪੰਜਾਬ ਨੂੰ ਮਿਲੇ ਤੇ ਪੰਜਾਬ ਸਰਕਾਰ ਇਉਂ ਚਲਾਵੇ। ਤੇ ਇਹ ਫਿਰ ਇਕੱਲੀ ਇੱਕ ਯੂਨੀਵਰਸਿਟੀ ਨਹੀਂ, ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਵਾਸਤੇ ਫੰਡ ਯਕੀਨੀ ਕਰੋ, ਕਾਰਪੋਰੇਟਾਂ 'ਤੇ ਟੈਕਸ ਲਾਓ। ਵੱਡੀਆਂ ਵੱਡੀਆਂ ਕੰਪਨੀਆਂ ਜਿਹਨੂੰ ਭਗਵੰਤ ਮਾਨ ਸੱਦਾ ਦੇਣ ਜਾਂਦਾ, ਕਦੇ ਜਰਮਨ ਜਾਂਦਾ, ਕਦੇ ਹੋਰ ਜਾਂਦਾ, ਤੇ ਉਹਨਾਂ ਨੂੰ ਇਹ ਕਹਿੰਦਾ ਵੀ ਅਸੀਂ ਤੁਹਾਨੂੰ ਟੈਕਸ ਛੋਟ ਦਿਆਂਗੇ, ਆਓ ਇੱਥੇ ਕਾਰੋਬਾਰ ਲਾਓ, ਤੇ ਫਿਰ ਪੰਜਾਬ ਦਾ ਖਜ਼ਾਨਾ ਕਿੱਥੋਂ ਭਰੂ? ਪੰਜਾਬ ਦਾ ਖਜ਼ਾਨਾ ਭਰੋ, ਉਹਨਾਂ 'ਤੇ ਟੈਕਸ ਲਾ ਕੇ ਭਰੋ। ਜਿਹੜੇ 50-50 100-100 ਕਿੱਲੇ ਵਾਲੇ ਜ਼ਗੀਰਦਾਰ ਬੈਠੇ ਆ, ਉਹਨਾਂ 'ਤੇ ਟੈਕਸ ਲਾਓ, ਉਹਨਾਂ ਦੀਆਂ ਜਾਇਦਾਦਾਂ 'ਤੇ ਟੈਕਸ ਲਾਓ, ਕਾਰੋਬਾਰਾਂ 'ਤੇ ਟੈਕਸ ਲਾਓ, ਪੂੰਜੀ 'ਤੇ ਟੈਕਸ ਲਾਓ। ਉਹ ਟੈਕਸ ਲਾ ਕੇ ਪੰਜਾਬ ਨੂੰ ਨਾ ਯੂਨੀਵਰਸਿਟੀਆਂ ਨੂੰ ਤੋੜ ਰਹੇ ਫੰਡ ਦੀ, ਨਾ ਸਕੂਲਾਂ ਕਾਲਜਾਂ ਨੂੰ ਤੋੜ ਰਹੇ, ਨਾ ਰੋਡਵੇਜ ਨੂੰ ਤੋੜ ਰਹੇ, ਜਿਹੜੀ ਵਿਚਾਰੇ ਔਰਤਾਂ ਨਾਲ ਲੜਦੇ ਰਹਿੰਦੇ ਆ ਵੀ ਤੁਸੀਂ ਸਾਡੀ ਰੋਡਵੇਜ ਡੋਬਤੀ ਫ੍ਰੀ ਚੜ੍ਹ ਕੇ। ਰੌਲਾ ਇਹ ਹੈ। ਇਸ ਕਰਕੇ ਉਧਰ ਨੂੰ ਇਹ ਜਦੋਂ ਇਹ ਗੱਲ ਕਰਾਂਗੇ ਫਿਰ ਪਤਾ ਲੱਗ ਜੂ ਵੀ ਚੰਨੀ ਕੀ ਕਹਿੰਦਾ, ਇਹ ਪਤਾ ਲੱਗ ਜੂ ਰਾਜਾ ਵੜਿੰਗ ਕੀ ਕਹਿੰਦਾ, ਇਹ ਵੀ ਪਤਾ ਲੱਗ ਜੂ ਵੀ ਸੁਖਬੀਰ ਬਾਦਲ ਕੀ ਕਹਿੰਦਾ, ਕਿਉਂਕਿ ਉਹ ਤਾਂ ਆਪ ਸਾਰੇ ਇਹਨਾਂ ਗੱਲਾਂ 'ਚ ਸ਼ੁਮਾਰ ਰਹੇ ਆ, ਸ਼ੁਮਾਰ ਹੈ। ਉਹਨਾਂ ਨੂੰ ਸਗੋਂ ਸੌਖਾ, ਉਹ ਇਹ ਕਹਿ ਕੇ ਬਚ ਨਿਕਲਦੇ ਆ ਵੀ ਹਾਂ ਹਾਂ ਅਸੀਂ ਪੰਜਾਬ ਦੇ ਨਾਲ ਹੈ। ਵੀ ਤੁਸੀਂ ਪੰਜਾਬ ਦੇ ਤਾਂ ਨਾਲ ਹੋ, ਪਰ ਪੰਜਾਬ ਦੀ ਵਿੱਦਿਆ ਦਾ ਤੁਸੀਂ ਕੀ ਕੀਤਾ, ਤੁਸੀਂ ਪੰਜਾਬ ਦੀ ਸਿਹਤ ਦਾ ਕੀ ਕੀਤਾ, ਤੁਸੀਂ ਯੂਨੀਵਰਸਿਟੀਆਂ ਦਾ ਹਸ਼ਰ ਕੀ ਕੀਤਾ, ਇਹਨਾਂ ਯੂਨੀਵਰਸਿਟੀਆਂ ਦੇ ਅੰਦਰ ਤੁਸੀਂ ਜਿਹੜੀਆਂ ਤੁਹਾਡੇ ਕਬਜ਼ੇ ਸੀ ਉੱਥੇ ਕਿਹੜੀ ਅਟੋਨਮੀ ਦਿੱਤੀ, ਵਿਦਿਆਰਥੀਆਂ ਦੇ ਕੇਸ ਤੁਸੀਂ ਉੱਥੇ ਦਰਜ ਕਰਦੇ ਹੋ, ਪ੍ਰੋਫੈਸਰਾਂ ਨੂੰ ਤੁਸੀਂ ਉੱਥੇ ਨਹੀਂ ਬੋਲਣ ਦਿੰਦੇ, ਜੋ ਕੁਝ ਤੁਸੀਂ ਕਰਦੇ ਹੋ ਉਹ ਇੱਥੇ ਆ ਕੇ ਰੈਫਰੈਂਸ ਬਣਨਾ ਚਾਹੀਦਾ। ਜਦੋਂ ਗੱਲ ਕੱਲੀ ਪੰਜਾਬ ਅਸੀਂ ਕਹਿ ਕੇ ਸਾਰ ਦਿੰਦੇ ਹਾਂ ਵੀ ਯੂਨੀਵਰਸਿਟੀ ਪੰਜਾਬ ਨੂੰ ਮਿਲਣੀ ਚਾਹੀਦੀ ਹੈ, ਉਹ ਕਹਿੰਦੇ ਠੀਕ ਹੈ ਜੀ, ਬੱਲੇ ਬੱਲੇ ਆਪਾਂ ਨੂੰ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਤੇ ਅਸੀਂ ਸਾਰੇ ਇੱਕ ਹੋ ਜਾਂਦੇ ਹਾਂ। ਇੱਥੋਂ ਦੇ ਕੈਪਟਨ ਬਾਦਲ, ਇੱਥੋਂ ਦੇ ਅਮਰਿੰਦਰ ਤੇ ਇੱਥੋਂ ਦੇ ਜਿਹੜੇ ਜਾਖੜ, ਉਹ ਸਾਰੇ ਪੰਜਾਬ ਦੇ ਹੋ ਬਹਿੰਦੇ ਆ। ਤੇ ਪੰਜਾਬ ਦੇ ਸਾਰੇ ਹੋ ਕੇ ਜਿਹੜੀਆਂ ਪੰਜਾਬ ਦੇ ਵੱਡੀਆਂ ਇਹ ਜਮਾਤਾਂ ਜਿਹੜੀਆਂ ਪੰਜਾਬ ਨੂੰ ਲੁੱਟਦੀਆਂ, ਉਹ ਤਾਂ ਪੰਜਾਬ ਦੀਆਂ ਹਿਤੈਸ਼ੀ ਬਣ ਜਾਂਦੀਆਂ। ਇਸ ਕਰਕੇ ਜਦੋਂ ਵੀ ਇਹੋ ਜਿਹੇ ਸੰਘਰਸ਼ ਹੋਣੇ ਆ, ਸਾਡੇ ਸਾਹਮਣੇ ਸਵਾਲ ਹੋਣਾ ਚਾਹੀਦਾ ਵੀ ਇਹ ਜਿਹੜੇ ਪੰਜਾਬ ਨੂੰ ਲੁੱਟਣ 'ਚ ਹਿੱਸੇਦਾਰ ਆ ਸੈਂਟਰ ਗੌਰਮੈਂਟ ਨਾਲ ਰਲ ਕੇ, ਚਾਹੇ ਨਵੀਂ ਅੱਡ ਸਰਕਾਰ ਬਣਾ ਕੇ ਇਹ ਲੁੱਟਣ ਤੇ ਚਾਹੇ ਉਸੇ ਦੇ ਹਿੱਸੇਦਾਰ ਹੋ ਕੇ ਲੁੱਟਣ, ਢੰਗ ਕੋਈ ਹੋਵੇ, ਉਹਨਾਂ ਦਾ ਅਸੀਂ ਕੀ ਕਰਦੇ ਆ, ਉਹ ਸਾਡੇ ਵਾਸਤੇ ਮਸਲਾ। ਇਸ ਕਰਕੇ ਯੂਨੀਵਰਸਿਟੀ ਦਾ ਸੰਘਰਸ਼ ਹੈ ਜਿਹੜਾ ਇਸ ਚੌਖਟੇ 'ਚ ਲੜਿਆ ਜਾਣਾ ਚਾਹੀਦਾ।
ਇੱਥੇ ਹੁਣ ਜਿਹੜਾ ਸੰਘਰਸ਼ ਚੱਲ ਰਿਹਾ, ਉਹ 'ਚ ਇੱਕ ਮੁੱਦਾ ਜਿਹੜਾ ਸੈਨੇਟ ਦਾ ਹੈ, ਜਿਹੜਾ ਸਾਰਿਆਂ ਨਾਲੋਂ ਵੱਡਾ ਹੈ। ਸੈਨੇਟ ਦਾ ਤੁਸੀਂ ਕਿਵੇਂ ਦੇਖਦੇ ਹੋ? ਕੀ ਸੈਨੇਟ ਡੈਮੋਕ੍ਰੈਟਿਕ ਬਾਡੀ ਹੈ ਜਾਂਦਾ ਕਿ ਜਿਹੜੇ ਗ੍ਰੈਜੂਏਟਸ ਆ ਜਿਹੜੇ ਉਹ ਚੁਣ ਕੇ ਜਾਂਦੇ ਆ, ਜਿਹੜੇ ਵਿਦਿਆਰਥੀ ਉੱਥੋਂ ਵੋਟਾਂ ਪਾਉਂਦੇ ਆ, ਜਿਹੜੇ ਉਹਨਾਂ ਦੇ ਮਤਲਬ ਯੂਨੀਵਰਸਿਟੀ ਦੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਟੂਡੈਂਟ ਰਹੇ ਹੈਗੇ। ਕੀ ਸੈਨੇਟ ਦੀ ਜਿਹੜੀ ਕਾਰਗੁਜ਼ਾਰੀ ਹੈ, ਜੋ ਇਹਦਾ ਢੰਗ ਹੈ ਕੰਮ ਕਰਨ ਦਾ, ਉਹ ਸਾਰੇ ਨੂੰ ਤੁਸੀਂ ਕਿਵੇਂ ਵਾਚਦੇ ਹੋ?
ਦੇਖੋ, ਜਿਹੜੀ ਸੈਨੇਟ ਦੀ ਕਾਰਗੁਜ਼ਾਰੀ ਹੈ ਜਾਂ ਸੈਨੇਟ ਦਾ ਚੁਣੇ ਜਾਣ ਦਾ ਢੰਗ ਹੈ, ਉਹ ਪੂਰੀ ਤਰ੍ਹਾਂ ਜਮਹੂਰੀ ਲੀਹਾਂ 'ਤੇ ਨਹੀਂ ਹੈ। ਇਹ ਠੀਕ ਹੈ ਵੀ ਉਹ ਹੌਲੀ ਹੌਲੀ ਇੱਕ ਤਾਂ ਉਹਦੇ ਕੋਲੋਂ ਪਾਵਰਾਂ ਘਟਦੀਆਂ ਗਈਆਂ, ਉਹਦੀਆਂ ਪਾਵਰਾਂ VC ਨੂੰ ਸ਼ਿਫਟ ਹੁੰਦੀਆਂ ਗਈਆਂ ਅਤੇ VC ਗਾਹਾਂ ਆਪਣਾ ਦੇ ਗੌਰਮੈਂਟਾਂ ਦੇ ਅਤੇ ਸੈਂਟਰ ਗੌਰਮੈਂਟ ਨਾਲ ਜੁੜੇ ਹੁੰਦੇ ਆ। ਲੋੜ ਇਹ ਸੀਗੀ ਵੀ ਜਿਹੜੀ ਸੈਨੇਟ ਦੀ ਚੋਣ ਦਾ ਅਤੇ ਉਹਦੀ ਕੰਮ ਕਰਨ ਦਾ ਜਿਹੜਾ ਢੰਗ ਹੈ ਉਹਨੂੰ ਵੱਧ ਡੈਮੋਕ੍ਰੈਟਿਕ ਕੀਤਾ ਜਾਵੇ। ਇਸੇ ਕਰਕੇ ਮੈਂ ਜ਼ੋਰ ਦੇ ਰਿਹਾ ਵੀ ਜਿਹੜੀ ਮੰਗ ਹੈ ਉਹ ਮੰਗ ਕੱਲੀਆਂ ਚੋਣਾਂ ਤੱਕ ਨਹੀਂ ਰਹਿਣੀ ਚਾਹੀਦੀ। ਠੀਕ ਹੈ, ਚੋਣਾਂ ਤਾਂ ਹੋਣ ਹੀ ਹੋਣ, ਜਿਹਦਾ ਮਤਲਬ ਜਿਹੇ ਜਿਹੀ ਵੀ ਬਾਡੀ ਹੈ ਉਹ ਕੇਰਾਂ ਕੰਮ ਤਾਂ ਕਰੇ, ਉਹਨੂੰ ਤੁਸੀਂ ਸੰਤੋਖ ਕੇ ਪਾਸੇ ਰੱਖ ਦੋ, ਐਂ ਨਹੀਂ ਹੋਣਾ ਚਾਹੀਦਾ। ਪਰ ਜਦੋਂ ਅਸੀਂ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ, ਤਾਂ ਸਾਨੂੰ ਇਹਦੇ ਜਮਹੂਰੀਕਰਨ ਵੱਲ ਧਿਆਨ ਦੇਣਾ ਚਾਹੀਦਾ, ਜਿਹਦਾ ਮਤਲਬ ਕਿ ਲੋਕਾਂ ਦੀ ਸ਼ਮੂਲੀਅਤ ਵੋਟਾਂ 'ਚ, ਸਾਬਕਾ ਗ੍ਰੈਜੂਏਟ ਜਿਹੜੇ ਗ੍ਰੈਜੂਏਟ ਆ ਉੱਥੋਂ ਜਿਹੜੇ ਪੜ੍ਹ ਕੇ ਗਏ ਹੋਏ ਆ ਉਹਨਾਂ ਦੀਆਂ ਵੋਟਾਂ ਤਾਂ ਹੈ ਹੀ ਹੈ, ਇਹਨਾਂ ਦੀ ਨੁਮਾਇੰਦਗੀ ਵਧੇ, ਵੱਧ ਲੋਕ ਹੈ ਜਿਹੜੇ ਉਹ ਵੱਧ ਮੈਂਬਰ ਬਣਨ, ਉਹਦੀਆਂ ਮੀਟਿੰਗਾਂ ਇਫੈਕਟਿਵ ਹੋਣ, ਉਹਦੀਆਂ ਮੀਟਿੰਗਾਂ ਦੇ ਪ੍ਰੋਪਰ ਏਜੰਡੇ ਹੋਣ, ਜਿਹੜੇ ਚੁਣ ਕੇ ਜਾਂਦੇ ਉਹਨਾਂ ਵਾਸਤੇ ਮੀਟਿੰਗਾਂ 'ਚ ਪਾਰਟੀਸਪੇਟ ਕਰਨਾ ਮੈਂਡੇਟਰੀ ਹੋਵੇ, ਅਤੇ ਏਜੰਡੇ ਕੀ ਲੱਗ ਗਏ ਸੈਨੇਟ 'ਚ ਉਹਦੀ ਚਰਚਾ ਉੱਥੋਂ ਦੇ ਵਿਦਿਆਰਥੀਆਂ 'ਚ ਹੋਵੇ, ਵਿਦਿਆਰਥੀਆਂ ਨੂੰ ਦੱਸਿਆ ਜਾਵੇ ਵੀ ਤੁਸੀਂ ਸੈਨੇਟ 'ਚ ਆਹ ਏਜੰਡਾ ਲਵਾਓ। ਜਦੋਂ ਇਹ ਕੁਛ ਨਹੀਂ ਹੁੰਦਾ, ਇਹ ਗੱਲ ਤੁਹਾਡੀ ਠੀਕ ਹੈ ਵੀ ਜਿਹੜੀ ਚੁਣੀ ਹੋਈ ਸੈਨੇਟ ਹੈ ਉਹ ਵੀ ਹੌਲੀ ਹੌਲੀ ਜੋ ਸਾਡੀ ਹਾਲ ਵਿਧਾਨ ਸਭਾ ਦਾ ਉਹੋ ਜਿਹਾ ਬਣਦਾ ਜਾਂਦਾ ਉਹਦਾ, ਅਤੇ ਫਿਰ ਜੇ ਉਹ ਨਹੀਂ ਡੈਮੋਕ੍ਰੈਟਿਕ ਹੋਊਗੀ ਤਾਂ ਲੋਕਾਂ ਨੂੰ ਵੀ ਫਿਰ ਕਿੰਨਾ ਕੁ ਲੱਗੂ ਵੀ ਹਾਂ ਅਸੀਂ ਇਹਨੂੰ ਬਚਾ ਲਈਏ। ਜਾਣੀ ਜੇ ਤੁਸੀਂ ਲੋਕਾਂ ਨੂੰ ਵਿਦਿਆਰਥੀਆਂ ਦੇ ਪੱਖ ਤੋਂ ਕਹਿਣਾ ਵੀ ਜੇ ਲੋਕਾਂ ਨੂੰ ਨਾਲ ਲੈਣਾ, ਜੇ ਪੰਜਾਬ ਦੇ ਹੋਰ ਵਿਦਿਆਰਥੀਆਂ ਨੂੰ ਨਾਲ ਲੈਣਾ, ਤੇ ਤੁਹਾਨੂੰ ਇਹ ਮੰਗ ਬਣਾਉਣੀ ਪਊਗੀ ਵੀ ਸੈਨੇਟ ਦੀ ਜਿਹੜੀ ਫੰਕਸ਼ਨਿੰਗ ਆ, ਚੋਣ ਹੈ, ਉਹਨੂੰ ਹੋਰ ਵੱਧ ਡੈਮੋਕ੍ਰੈਟਿਕ ਬਣਾਓ, ਉਹਦੇ 'ਚ ਵਿਦਿਆਰਥੀਆਂ ਦੀ ਸ਼ਮੂਲੀਅਤ ਬਣਾਓ। ਜਦੋਂ ਬਣੂਗੀ ਲੋਕ ਵੀ ਤਾਂ ਫੇਰ ਹੀ ਆਉਣਗੇ, ਨਹੀਂ ਤਾਂ ਹੁਣ ਲੋਕਾਂ ਨੂੰ ਤਾਂ ਬਹੁਤਿਆਂ ਨੂੰ ਹਿੱਸੇ ਨੂੰ ਪਤਾ ਹੀ ਨਹੀਂ ਵੀ ਸੈਨੇਟ ਕਿਵੇਂ ਚੁਣੀ ਜਾਂਦੀ ਹੈ। ਸੋ ਇਸ ਕਰਕੇ ਇਹਨੂੰ ਵੱਧ ਡੈਮੋਕ੍ਰੈਟਿਕ ਬਣਾਉਣ ਦੀ ਮੰਗ ਹੈ ਜਿਹੜੀ, ਉਹ ਇਹਦੇ 'ਚ ਚਾਹੀਦੀ ਹੈ। ਦੇਖੋ, ਇਹਦੇ 'ਚ ਮੈਂ ਇੱਕ ਗੱਲ 'ਚ ਫਰਕ ਕਰਦਾ, ਇਹਦਾ ਮਤਲਬ ਐ ਨਹੀਂ ਹੁੰਦਾ ਵੀ ਉਹ ਇਸੇ ਘੋਲ ਨੇ ਉਹ ਮੰਗ ਹੱਲ ਕਰਾ ਦੇਣੀ ਹੈ। ਦੋ ਗੱਲਾਂ ਹੁੰਦੀਆਂ, ਇੱਕ ਹੁੰਦੀਆਂ ਫੌਰੀ ਘੋਲ ਮੰਗਾਂ। ਅਸੀਂ ਜਿਵੇਂ ਅੱਗੇ ਆਪਾਂ ਨਹੀਂ ਖੇਤੀ ਕਾਨੂੰਨਾਂ ਦਾ ਸੰਘਰਸ਼ ਹੋਇਆ, ਪੰਜਾਬ ਨੇ ਖੇਤੀ ਕਾਨੂੰਨ ਰੱਦ ਕਰੋ ਹੁਣੇ, ਪਰ ਜੇ ਉੱਥੇ MSP ਦੀ ਕੋਈ ਗੱਲ ਹੀ ਨਾ ਕਰਦਾ ਫਿਰ ਇਹਦਾ ਮਤਲਬ ਗੱਲ ਮੁੱਕ ਜਾਂਦੀ। ਪਰ ਕਿਸਾਨ ਜਥੇਬੰਦੀਆਂ ਨੇ ਖੇਤੀ ਕਾਨੂੰਨ ਹੁਣੇ ਰੱਦ ਕਰੋ ਪਰ MSP ਦੀ ਗਰੰਟੀ ਕਰੋ, ਇਹ ਮੰਗ ਨਾਲ ਰੱਖੀ ਤੇ ਉਹਦੇ ਤੇ ਅੱਜ ਤੱਕ ਲੜਾਈ ਜਾਰੀ ਹੈ। ਮੈਂ ਨਹੀਂ ਕਹਿੰਦਾ ਵੀ ਇਹ ਮੰਗ ਹੈ ਜਿਹੜੀ ਸੈਨੇਟ ਡੈਮੋਕ੍ਰੈਟਿਕ ਬਣੇ ਤੇ ਜਿਹੜੀ ਵਿਦਿਆਰਥੀਆਂ ਦੀ ਪੁੱਗਤ ਬਣੇ, ਅਕੈਡਮਿਕ ਆਜ਼ਾਦੀ ਹੋਵੇ, ਸਾਰੀਆਂ ਗੱਲਾਂ ਕਿਸੇ ਇੱਕ ਧਰਨੇ ਨੇ ਮੁਕਾ ਦੇਣੀਆਂ। ਪਰ ਜੇ ਅਸੀਂ ਅੱਜ ਇਹਦੀ ਚਰਚਾ ਕਰਾਂਗੇ, ਇਹਨਾਂ ਨੂੰ ਆਪਦੇ ਸੰਘਰਸ਼ ਦੇ ਫਰੇਮ 'ਚ ਲਿਆਵਾਂਗੇ, ਉੱਥੇ ਪ੍ਰਸੰਗ ਬਣਾਵਾਂਗੇ, ਤਾਂ ਇਹ ਗੱਲਾਂ ਗਾਂਹ ਨੂੰ ਚੱਲਦੀਆਂ ਰਹਿਣਗੀਆਂ। ਵੀ ਇਹਦਾ ਮਤਲਬ ਐ ਨਹੀਂ ਹੈ ਵੀ ਇਸੇ ਧਰਨੇ ਨੇ ਸਾਰਾ ਕੁਝ ਕਰਾ ਦੇਣਾ, ਪਰ ਅਸੀਂ ਇਸ ਧਰਨੇ 'ਚੋਂ ਮੰਗਾਂ ਲਿਆਈਏ ਤਾਂ ਸਹੀ, ਜੋੜੀਏ ਤਾਂ ਸਹੀ, ਲੋਕਾਂ ਦੀ ਚੇਤਨਾ 'ਚ ਤਾਂ ਉਹ ਗੱਲਾਂ ਆਉਣ। ਅਸੀਂ ਇੱਕ ਇੱਕ ਸੰਘਰਸ਼ ਦੇ ਵਿੱਚੋਂ ਚਾਹੇ ਕੁਝ ਫੌਰੀ ਹਾਸਲ ਕਰ ਲਿਆ, ਇੱਕ ਵਾਰੀ ਉਹ ਹਮਲਾ ਰੋਕਤਾ, ਸੈਨੇਟ ਚੋਣਾਂ ਵੀ ਆਪਾਂ ਕਰਵਾ ਲਾਂਗੇ, ਪਰ ਇਦੋਂ ਅਗਲੀਆਂ ਗੱਲਾਂ ਨੂੰ ਇਹਦੇ ਨਾਲ ਜੋੜ ਕੇ ਲਿਆਉਣਾ ਚਾਹੀਦਾ ਤਾਂ ਕਿ ਫਿਰ ਉਹ ਗਾਹਾਂ ਨੂੰ ਲੋਕਾਂ ਦੀ ਚੇਤਨਾ 'ਚ ਆਉਣ ਤੇ ਸੰਘਰਸ਼ਾਂ ਦਾ ਮੁੱਦਾ ਬਣਨ। ਉਹ ਅੱਜ ਸਾਨੂੰ ਉਭਾਰਨੀਆਂ ਪ੍ਰਚਾਰਨੀਆਂ ਚਾਹੀਦੀਆਂ, ਇਹ ਜਾਣੀ ਇਸ ਵੇਲੇ ਦੀ ਲੋੜ ਹੈ।
ਜੀ, ਬਹੁਤ ਬਹੁਤ ਧੰਨਵਾਦ ਬਾਈ।
ਜੀ, ਸ਼ੁਕਰੀਆ ਜੀ ਬਹੁਤ।
ਤਾਂ ਗੱਲਬਾਤ ਕੀਤੀ ਪਵੇਲ ਕੁੱਸਾ ਦੇ ਨਾਲ, ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜਾ ਉੱਥੇ ਘੋਲ ਚੱਲ ਰਿਹਾ ਬਿਲਕੁਲ ਵਾਜਬ ਹੈ, ਜੋ ਉਹ ਗੱਲਾਂ ਕਰ ਰਹੇ ਨੇ ਉਹ ਵੀ ਬਿਲਕੁਲ ਠੀਕ ਹੈ, ਪਰ ਇਸ ਘੋਲ ਨੂੰ ਇੱਥੋਂ ਤੱਕ ਸੀਮਤ ਨਾ ਰੱਖ ਕੇ ਵੱਡਾ ਕਰਨਾ, ਜਿਹੜੀਆਂ ਇਹ ਚੀਜ਼ਾਂ ਉਹਨਾਂ ਨੂੰ ਹੋਰ ਵੱਡੇ ਰੂਪ 'ਚ ਸਮਝਣਾ, ਜਿਹੜੇ ਹਮਲੇ ਆ ਉਹਨਾਂ ਨੂੰ ਹੋਰ ਜਿਹੜਾ ਖੁੱਲ੍ਹ ਕੇ ਦੇਖਣਾ, ਇਹ ਸਾਨੂੰ ਲੋੜ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਅੱਜ ਉੱਥੇ ਮੌਜੂਦ ਹੁੰਦੀਆਂ, ਜਿਨ੍ਹਾਂ ਦੇ ਸਮੇਂ-ਸਮੇਂ 'ਤੇ ਪੰਜਾਬ ਦੇ ਹਿੱਤਾਂ ਨੂੰ ਜਾਂ ਕਹਿ ਲਈਏ ਕਿ ਜਿਹੜੀਆਂ ਪ੍ਰਾਈਵੇਟਾਈਜੇਸ਼ਨ ਦੀਆਂ ਨੀਤੀਆਂ ਨੂੰ ਵਧਾਵਾ ਦਿੱਤਾ ਹੈ, ਉਹ ਭਲਾ ਨਹੀਂ ਕਰ ਸਕਦੀਆਂ, ਉਹ ਇਸ ਚੀਜ਼ ਦੇ ਉੱਤੇ ਕਦੇ ਵੀ ਨਾਲ ਨਹੀਂ ਖੜ੍ਹ ਸਕਦੀਆਂ। ਠੀਕ ਹੈ, ਪੰਜਾਬ ਬਚਾਉਣ, ਪੰਜਾਬ ਬਚਾਉਣ ਦੀਆਂ ਗੱਲਾਂ ਜ਼ਰੂਰ ਕਰਦੀਆਂ ਰਹਿਣਗੀਆਂ, ਪਰ ਉਹ ਅੰਦਰੋਂ ਜਾਂ ਕਹਿ ਲਈਏ ਕਿ ਜਾਂ ਦਿਲੋਂ ਕਹਿ ਲਈਏ ਜਾਂ ਉਹਨਾਂ ਦੀਆਂ ਪਾਲਿਸੀਆਂ ਕਹਿ ਲਈਏ ਕਿ ਉਹ ਪੰਜਾਬ ਬਚਾਉਣ ਵਾਲੀਆਂ ਜਾਂ ਐਜੂਕੇਸ਼ਨ ਬਚਾਉਣ ਵਾਲੀਆਂ ਨਹੀਂ, ਉਹ ਭਾਜਪਾ ਨਾਲ ਦੀਆਂ ਨੇ। ਬਸ ਇੰਨਾ ਕੁ ਜ਼ਰੂਰ ਫਰਕ ਹੈ ਕਿ ਕੋਈ ਭਗਵਾਂਕਰਨ ਕਰਨਾ ਚਾਹੁੰਦਾ ਤੇ ਕੋਈ ਕੋਈ ਹੋਰ ਤਰੀਕੇ ਨਾਲ, ਪਰ ਸਾਰਾ ਕੁਝ ਸੌਂਪਣਾ ਇਹ ਨਿੱਜੀ ਹੱਥਾਂ ਨੂੰ ਹੀ ਚਾਹੁੰਦੇ ਨੇ। ਸੋ ਉਹਨਾਂ ਚੀਜ਼ਾਂ ਤੇ ਵੀ ਗੁਰੇਜ਼ ਕਰਕੇ ਇੱਕ ਸਹੀ ਢੰਗ ਦੇ ਨਾਲ, ਸਹੀ ਤਰੀਕੇ ਦੇ ਨਾਲ ਇਸ ਅੰਦੋਲਨ ਨੂੰ ਹੋਰ ਵੱਡਾ ਕਰਕੇ ਜਿਹੜਾ ਅੱਗੇ ਵਧਾਉਣਾ ਚਾਹੀਦਾ। ਇਸ ਅੰਦੋਲਨ ਦੇ ਵਿੱਚ ਜਿੰਨੀਆਂ ਮੰਗਾਂ ਮੰਨੀਆਂ ਜਾਂਦੀਆਂ ਉਹ ਠੀਕ ਹੈ, ਪਰ ਇਹ ਗੱਲ ਜ਼ਰੂਰ ਛਿੜੇ ਤਾਂ ਕਿ ਜੇ ਕੋਈ ਅਗਲਾ ਅੰਦੋਲਨ ਚੱਲਦਾ ਜਾਂ ਅਗਲਾ ਅੰਦੋਲਨ ਬਣਦਾ ਤਾਂ ਉਹਦੇ ਵਿੱਚ ਇਹਨਾਂ ਗੱਲਾਂ ਵਾਲੇ ਪਾਸੇ ਨੂੰ ਵੀ ਵਧਿਆ ਜਾ ਸਕੇ।